ਧਿਆਨ ਸਿੰਘ ਜੀ, ਇੱਕ ਗੁਰਦਿਆਲ ਸਿੰਘ ਸਰਪੰਚ ਵੱਲੋਂ ਪਿੰਡ ਛਾਜਲੀ ਦੇ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਐਂਬੂਲੈਂਸ ਦਾ, ਜੋ ਉਹਨਾਂ ਨੇ ਐਂਬੂਲੈਂਸ ਚਾਹੇ ਕੁਝ ਦੇਰੀ ਹੋ ਗਈ, ਜਿਵੇਂ ਮਰਜ਼ੀ ਹੋਇਆ, ਐਂਬੂਲੈਂਸ ਆ ਗਈ ਉਹਨਾਂ ਕੋਲ।
ਜੀ ਸਰ। ਜੀ। ਜੀ ਸਰ। ਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਨੇ ਇੱਕ ਤੇਲ ਦਾ ਬਾਅਦ ਤੁਸੀਂ ਕਿਹਾ ਸੀਗਾ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀਗਾ।
ਬਿਲਕੁਲ ਜੀ, ਮੈਂ ਕਿਹਾ ਸੀਗਾ ਆਹ ਦੋ ਬੰਦੇ, ਇੱਕ ਬੰਦਾ ਬਾਈ ਜੱਗਾ ਹੈ ਡਸ, ਤਿੰਨੇ ਮੇਰੇ ਨਾਲ ਸੀ।
ਠੀਕ ਹੈ ਜੀ।
ਇਹ ਮੇਰਾ ਪਾਰਟਨਰ ਆਇਆ ਮੇਰੇ ਨਾਲ ਸੀਗਾ, ਉਹ ਮੁੰਡਾ ਨਵਾਂ ਜੀ, ਇਹ ਅੱਜ ਆਇਆਗਾ।
ਠੀਕ ਹੈ। ਹੂੰ।
ਮੈਂ ਇਹ ਗੱਲ ਕਹੀ ਸੀਗੀ ਵੀ ਸੁਨਾਮ ਤੱਕ ਜਿੰਨਾ ਤੇਲ ਲੱਗੂ ਮੈਂ ਲਾਉਂਗਾ, ਪਰ ਇਹ I D B I ਵੱਲੋਂ, ਬੈਂਕ ਵੱਲੋਂ ਆਈ ਹੈਗੀ।
ਠੀਕ ਹੈ। ਹੂੰ।
ਧੰਨਵਾਦ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਐਂਬੂਲੈਂਸ ਭੇਜੀ ਹੈਗੀ।
ਹੂੰ।
ਹਰਪਾਲ ਚੀਮੇ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ ਜੀ। ਪਰ ਮੈਂ ਆਪਦੀ ਗੱਲ ਤੋਂ ਅੱਜ ਵੀ ਨਹੀਂ ਮੁੱਕਰ ਰਿਹਾ। ਕਿਸੇ ਬੰਦੇ ਨੇ, ਅੱਜ ਮੈਂ ਵੀਡੀਓ ਸੁਣੀ ਸੀਗੀ ਜੀ, ਜਦੋਂ ਆਪਣਾ ਐਂਬੂਲੈਂਸ ਆਈ ਹੈਗੀ, ਕਿਸੇ ਨੇ ਇਹ ਗੱਲ ਬੋਲੀ ਹੈ ਵੀ ਤੇਲ ਵਾਲੇ ਮੂਹਰੇ ਆਉਣਾ, ਤਾਂ ਮੈਂ ਅੱਜ ਵੀ ਮੂਹਰੇ ਹਾਂ ਜੀ।
ਹੂੰ। ਠੀਕ ਹੈ।
ਬਾਕੀ ਆ ਰਾਜਵੀਰ ਚੱਠਾ ਨੂੰ ਪੁੱਛ ਲਓ ਜੀ।
ਬਾਕੀ ਵੀ ਕਹਿਣ ਤੋਂ ਭਾਵ ਤੁਸੀਂ ਅੱਜ ਵੀ ਤੇਲ ਦਓਗੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂ, ਵੀ ਇਹ ਤੁਸੀਂ ਆਪਣੀ ਗੱਲ ਤੋਂ ਮੁੱਕਰ ਨਹੀਂ ਰਹੇ।
ਨਾ ਜੀ, ਬਿਲਕੁਲ ਨਹੀਂ ਮੁੱਕਰੇ। ਆ ਬਾਈ ਹੈ ਜੱਗੇ, ਦੱਸੀ ਬਾਈ ਜੱਗੇ।
ਇਹ ਬਈ ਜਿੰਨੇ ਸੁਨਾਮ ਦੇ ਗੇੜੇ ਲੱਗਣਗੇ, ਜਿੰਨੇ ਸੁਨਾਮ ਦੇ ਗੇੜੇ ਲੱਗਣਗੇ, ਗੁਰਧਿਆਨ ਸਿੰਘ ਤੇਲ ਪਵਾਊਗਾ, ਇਹ ਚ ਵੀ ਪਵਾਊਗਾ ਐਂਬੂਲੈਂਸ 'ਚ।
ਹਾਂਜੀ। ਹਾਂ, ਠੀਕ ਹੈ।
ਹਾਂ, ਧੰਨਵਾਦ ਬਿਆਸੀ ਦਾ ਤੇ ਪੰਚਾਇਤ ਦਾ, ਸਾਰਿਆਂ ਦਾ ਤੇ ਸਰਕਾਰ ਦਾ ਜਿਨ੍ਹਾਂ ਨੇ ਐਂਬੂਲੈਂਸ ਦਿੱਤੀ ਹੈ ਪਿੰਡ ਨੂੰ।
ਐਂਬੂਲੈਂਸ ਭੇਜੀ
ਠੀਕ ਹੈ।
ਪਿੰਡ ਨੂੰ ਪਿੰਡ ਸਰਕਾਰ ਦਾ ਧੰਨਵਾਦ ਹੈ। ਵੀ ਇਹ ਧਿਆਨ ਸਿੰਘ ਜਿੰਨੇ ਸੁਨਾਮ ਦੇ ਗੇੜੇ ਲੱਗਣਗੇ ਤੇਲ ਪਵਾਊਗਾ।
ਇੱਧਰ ਹੀ ਅਸੀਂ ਅਸੀਂ ਨਹੀਂ ਮੁੱਕਰਦੇ ਜੀ।
ਹਾਂ।
ਅੱਛਾ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਆ ਬਾਕੀ
ਛੱਡ ਦਿਓ, ਛੱਡ ਦਿਓ।
ਇਹ ਇਹ 'ਚ ਬਈ ਕੁਛ ਕੁ ਬੰਦੇ ਨਾ ਉੱਥੇ ਇਹ ਗੱਲ ਕਹਿਣ ਦੇਗੇ ਵੀ ਉਹ ਬੰਦੇ ਬੁਲਾਓ ਜਿਹੜਾ ਉੱਥੇ ਵੀਡੀਓ ਬਣਾਈ ਤੀ ਇਹਨੇ ਵੀ ਧਿਆਨ ਸਿੰਘ ਨੇ ਵੀ ਵੀ ਤੇਲ ਪਊਗਾ ਕਿ ਨਹੀਂ ਪਊਗਾ।
ਹਾਂ। ਅੱਛਾ। ਠੀਕ ਹੈ।
ਪਰ ਮੈਂ ਉੱਥੇ ਕੁਛ ਬੰਦਿਆਂ ਨੂੰ ਕਹਿ ਵੀ ਦਿੱਤਾ ਸੀਗਾ ਵੀ ਤੇਲ ਬਈ ਅਸੀਂ ਪਵਾਵਾਂਗੇ, ਪਰ ਸਰਕਾਰ ਵੱਲੋਂ ਆਈ ਹੈ ਇਹ ਐਂਬੂਲੈਂਸ, ਇਹਦੀ ਗੱਲ 'ਚ ਫਰਕ
ਹੂੰ।
ਐਂਬੂਲੈਂਸ ਸਰਕਾਰ ਵੱਲੋਂ, ਸਰਪੰਚ ਦਾ ਰੋਲ ਨਹੀਂ ਹੈਗਾ ਜੀ।
ਵੀ ਸਰਪੰਚ ਦਾ ਰੋਲ ਹੈ ਵੀ ਸਰਪੰਚ ਨੇ ਮੰਗਾਈ ਆ, ਪਵਾਈ
ਠੀਕ ਹੈ।
ਧੰਨਵਾਦ ਸਰਪੰਚ ਦਾ। ਅਸੀਂ ਕਹਿੰਦੇ ਵੀ ਸਰਪੰਚ ਦਾ ਧੰਨਵਾਦ ਆ, ਕਿਉਂਕਿ ਮੌਕੇ ਦੀ ਸਰਕਾਰ ਦਾ ਸਰਪੰਚ ਹੈਗਾ।
ਪੰਚਾਇਤ ਵੱਲੋਂ, ਪੰਚਾਇਤ ਵੱਲੋਂ
ਅਸੀਂ ਧੰਨਵਾਦ ਸਰਪੰਚ ਦਾ ਕਰਦੇ ਹਾਂ ਵੀ।
ਤੁਹਾਡਾ ਕਹਿਣ ਤੋਂ ਭਾਵ ਵੀ ਇਹ ਸਰਪੰਚ ਵੱਲੋਂ ਨਹੀਂ ਆਈ?
ਨਹੀਂ, ਸਰਪੰਚ I B I D B I bank ਵੱਲੋਂ ਆਈਆਂ ਨੇ ਦੋ ਐਂਬੂਲੈਂਸ ਆਈਆਂ ਨੇ ਜੀ।
ਹਾਂ।
ਇੱਕ ਐਂਬੂਲੈਂਸ ਢੱਡੀ ਵਾਲੇ ਗੁਰੂ ਘਰ ਨੂੰ ਗਈ ਹੈਗੀ, ਇੱਕ ਐਂਬੂਲੈਂਸ ਆਪਣੇ ਪਿੰਡ ਨੂੰ ਆਈ ਹੈ।
ਹੂੰ। ਠੀਕ ਹੈ।
ਚਲ ਅਸੀਂ ਵੀ ਕੇਅਰ ਕਰਾਂਗੇ ਜੀ, ਜਿੰਨਾ ਹੋ ਸਕੇ ਹੈਂਡਲ ਕਰਾਂਗੇ ਜੀ।
ਹੂੰ। ਹੂੰ।
ਸੁਨਾਮ ਤੱਕ ਦਾ ਤੇਲ ਮੇਰਾ ਬੋਲਿਆ ਹੋਇਆ, ਮੈਂ ਉਸ ਗੱਲ ਤੇ ਐਗਰੀ ਹਾਂ ਜੀ, ਅੱਜ ਵੀ ਐਗਰੀ ਹਾਂ।
ਹੂੰ।
ਮੇਰੇ ਮੇਰੇ ਮਿੱਤਰ ਨਾਲ ਸੀ ਆ ਆ ਮੇਰੇ ਮਿੱਤਰ ਰਾਜਵੀਰ, ਕੋਮਲ ਸ਼ਰਮਾ, ਜੱਗਾ ਹੈਡਰੈਸਰ,
ਜਿਹੜੀ ਗੱਲ ਹੋਈ ਹੋਈ ਆ ਉਹ ਗੱਲ ਤੇ ਤਿਆਰ ਆ।
ਹੂੰ।
ਗੁਰਨੈਬ ਸਿੰਘ ਇਹ ਮੇਰੇ ਨਾਲ ਸੀ।
ਬਾਕੀ
ਉਹ ਮੁੰਡਾ ਚਲ ਹੈਪੀ ਅੱਜ ਆਇਆ ਆਪਣੇ ਕੋਲ।
ਠੀਕ ਹੈ। ਹੂੰ।
ਨੰਬਰ ਦੋ ਜੀ, ਜਿਹੜੀ ਗੱਲ ਆਪਾਂ ਕਰਦੇ ਆਂਗੇ ਵੀ ਅੱਜ ਵੀ ਆਪਾਂ ਉਸ ਗੱਲ ਤੇ ਖਰੇ ਖੜੇ ਆਂਗੇ ਜੀ
ਹੂੰ। ਠੀਕ ਹੈ।
ਇਹ 'ਚ ਉਹ ਗੱਲ ਨਹੀਂ ਹੋਊਗੀ ਬਾਈ ਜਿਹੜੀ ਗੱਲ ਉੱਤੇ ਪੰਜ ਸੱਤ ਬੰਦੇ ਕਹਿੰਦੇ ਗਏ ਵੀ ਹਾਂ ਵੀ ਉੱਤੇ ਧਿਆਨ ਵੀ ਤੇਲ ਪਾਊਗਾ ਜਾਂ ਪਾਊਗਾ।
ਵੀ ਤੇ ਹਾਂ ਵੀ ਪਤਾ ਮੁੱਕਰ ਜੂਗਾ, ਹੋਰ ਕਰ ਜੂਗਾ।
ਪਰ ਵੀ ਸਰਪੰਚ ਸਾਹਿਬ ਧੰਨਵਾਦ ਕਰਦੇ ਹਾਂ ਅਸੀਂ, ਦੇਖੋ ਚੀਜ਼ ਆਈ ਹੈ।
ਅਸੀਂ ਛੋਟੇ ਜਿਹੇ ਕਾਰੋਬਾਰੀ ਬੰਦੇ ਆ ਜੀ, ਵੀ ਬਾਹਲੇ
ਨਹੀਂ, ਬਹੁਤ ਵੱਡੀ ਗੱਲ ਕਹੀ ਹੈ ਤੁਸੀਂ ਵੀ ਤੁਸੀਂ ਕਹਿਣ ਤੋਂ ਭਾਵ ਵੀ ਮੁੱਕਰੇ ਨਹੀਂ ਹੋ ਆਪਦੀ ਗੱਲ ਤੋਂ,
ਹਾਂ ਨਹੀਂ,
ਨਾ ਨਾ ਜੀ, ਬਿਲਕੁਲ ਜੀ ਐਗਰੀ ਹਾਂ ਅਸੀਂ,
ਜਿਹੜੀ ਗੱਲ ਤੇ ਤੁਸੀਂ ਕਿਹਾ
ਹਾਂ
ਬਿਲਕੁਲ
ਸੀ ਉਹ ਸਟੈਂਡ ਹੋ ਸਕਦੇ।
ਉਹ ਗੱਲ ਤੇ ਖਰੇ ਹਾਂ ਅਸੀਂ, ਤੇਲ ਪਵਾਊਗਾ ਤੇ ਨਾ ਆਪੇ ਪਾਊਗਾ ਬਾਈ, ਉਹ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਉਹ ਜ਼ਿੰਮੇਵਾਰੀ ਭੁਗਾਵਾਂਗੇ ਅਸੀਂ।
ਬਿਲਕੁਲ ਐਗਰੀ ਹਾਂ ਖਰੇ ਹਾਂ ਜੀ। ਹਾਂਜੀ,
ਠੀਕ ਹੈ। ਇਹ ਮਤਲਬ ਤੁਸੀਂ ਕ- ਕਿਵੇਂ ਸ਼- ਤਾਲਮੇਲ ਕਰੋਗੇ ਇਹਨਾਂ ਨਾਲ ਜਾਂ ਕੋਈ ਜਾਂ ਕੋਈ ਕਮੇਟੀ ਬਣੂਗੀ ਜਾਂ?
ਹਾਂ ਸਾਡਾ ਵੱਲ ਤਾਲਮੇਲ ਬਾਈ।
ਅਸੀਂ ਪੰਜ ਪੰਜ ਦਸ ਮੈਂਬਰੀ ਕਮੇਟੀ ਬਣਾਵਾਂਗੇ ਜੀ। ਜੇ ਮੇਰੇ ਨਾਲ ਕੋਈ ਜੁੜ ਗਿਆ ਤਾਂ ਠੀਕ ਹੈ, ਨਹੀਂ ਮੈਂ ਇਕੱਲਾ ਹੀ ਬਹੁਤ ਆ ਜੀ।
ਹੂੰ। ਠੀਕ ਹੈ।
ਤਾਂ ਮੈਂ ਆਪਦੇ ਦਮ ਤੇ ਬੋਲਿਆ ਸੀਗਾ, ਮੇਰੇ ਨਾਲ ਦੋ ਬੰਦੇ ਖੜੇ ਨੇਗੇ, ਬਸ ਮੇਰੇ ਨਾਲ ਖੜੇ ਹੀ ਹੋਣੇ ਜ਼ਰੂਰੀ ਨੇ ਬਸ ਇਹ।
ਹੂੰ। ਹੂੰ। ਠੀਕ ਹੈ।
ਮੈਨੂੰ ਬਾਕੀ ਕਿਸੇ ਦੀ ਲੋੜ ਨਹੀਂ ਹੈਗੀ ਜੀ।
ਠੀਕ ਹੈ।
ਹਾਂ, ਜਿੰਨਾ ਕੁ ਲੱਗੂ ਕੋਈ ਗੱਲ ਨੀ, ਸੁਨਾਮ ਦਾ ਦੋ ਗੇੜੇ ਲੱਗੇ, ਚਾਰ ਲੱਗ ਜਾਣਗੇ, ਮੈਂ ਆਪਦੀ ਗੱਲ ਤੇ ਖਰਾ ਜੀ।
ਨਹੀਂ, ਇਹ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਇਹਨਾਂ ਨੇ ਐਂਬੂਲੈਂਸ ਦਿੱਤੀ ਹੈਗੀ, ਤਾਂ ਕਹਿਣ ਤੋਂ ਭਾਵ ਜਿਹੜੇ ਗਰੀਬ ਗਰੂਬਿਆਂ ਵਾਸਤੇ ਉਹਦੇ ਉਹਨਾਂ ਦੀ ਗੱਲ ਕਰਦੇ ਆ ਜਾਂ ਆਪਾਂ ਕੋਈ ਵੀ ਜਾਵੇ?
ਨਹੀਂ ਜੀ, ਜਿਹੜਾ ਜਿਹੜਾ ਸਮਰੱਥਾ ਨਹੀਂ ਰੱਖਦਾ ਤੇ ਤੇਲ ਪਾਉਣ ਦੀ ਕੋਈ ਵੀ ਜਾਵੇ ਜੀ।
ਕੋਈ ਵੀ ਜਾਵੇ ਬਈ।
ਠੀਕ ਹੈ।
ਜੇ ਕਿ ਕੋਈ ਅਮੀਰ ਬੰਦਾ ਕਹਿੰਦਾ ਮੈਂ ਤੇਲ ਨਹੀਂ ਪਾ ਸਕਦਾ, ਮੈਂ ਤਾਂ ਵੀ ਪਾਉਂਗਾ ਜੀ।
ਠੀਕ ਹੈ, ਮਤਲਬ ਹਰੇਕ ਵਾਸਤੇ ਤੁਹਾਡੇ ਵੱਲੋਂ ਨਾ।
ਹਰੇਕ ਵਾਸਤੇ, ਮੇਰੇ ਵੱਲੋਂ ਹਰੇਕ ਵਾਸਤੇ, ਜਿਹੜਾ ਮੇਰੇ ਗੇਟ ਦਾ ਬਾਹਰ ਖੜਕਾਊਗਾ, ਮੈਨੂੰ ਫੋਨ ਕਰੂਗਾ, ਮੈਂ ਹਰੇਕ ਵਾਸਤੇ ਐਗਰੀ ਹਾਂ ਜੀ, ਜਿੰਨੇ ਸੁਨਾਮ ਦੇ ਚੱਕਰ ਲੱਗਣਗੇ।
ਠੀਕ ਹੈ। ਹੂੰ। ਠੀਕ ਹੈ।
ਉਹ 'ਚ
ਆ ਬਾਈ ਖੜਾ ਮੇਰਾ, ਪੁੱਛ ਲਓ।
ਹਾਂ, ਇਹੀ ਗੱਲ ਹੋਈ ਸੀ ਉਹਦੇ ਵੀ, ਅੱਜ ਵੀ ਪੱਕਾ ਹੈ।
ਅੱਜ ਵੀ ਅੱਜ ਵੀ ਉਹੀ ਗੱਲ ਕਰਦੇ ਆ ਵੀਰੇ।
ਉਹਦੇ ਵੀ ਇਹੀ ਗੱਲ ਦੀ, ਅੱਜ ਵੀ ਇਸ ਗੱਲ ਤੇ ਖੜੇ।
ਠੀਕ ਹੈ।
ਹਾਂ, ਅੱਜ ਵੀ ਬਈ ਉਹੀ ਗੱਲ ਕਰਦੇ ਆ ਜਿਹੜੀ ਗੱਲ ਉੱਦੇ ਹੋਈ ਸੀਗੀ।
ਹਾਂਜੀ ਰਾਜਵੀਰ ਜੀ। ਠੀਕ ਹੈ।
ਜੇ ਤੇਲ ਪੱਖੋਂ ਦਿੱਕਤ ਕੋਈ ਨਹੀਂ ਆਊ, ਜਿਹੜਾ ਤੇਲ ਸਾਡਾ ਓਟਿਆ ਹੋਇਆ ਬੰਦੇ ਦਾ ਉਹ ਪਾਊਗਾ।
ਹੂੰ।
ਅਸੀਂ ਨਾਲ ਉੱਥੇ ਬਈ ਵਿੱਤ ਤੇ ਪੁੱਛਿਆ ਨਹੀਂਗਾ, ਥੋੜਾ ਟਾਈਮ ਇੱਥੋਂ ਇਹ ਗੱਲ ਮੈਂ ਤੁਸੀਂ ਅਸੀਂ ਨਹੀਂ
ਨਹੀਂ, ਫਿਰ ਤੁਸੀਂ ਉੱਥੇ ਜਦੋਂ ਖੜੇ ਸੀ, ਉੱਥੇ ਕਾਹਤੋਂ ਨਹੀਂ ਬੋਲੇ ਇਹ ਗੱਲ? ਅੱਛਾ, ਉਹ- ਨਹੀਂ, ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀ ਨਾ ਵੀ ਤੁਸੀਂ ਇਹਨਾਂ ਨਾਲ ਇਕੱਠੇ ਹੋ ਜਾਂ ਵੀ ਗੱਲਬਾਤ ਕਰੋ।
ਨਹੀਂ, ਅਸੀਂ ਅਸੀਂ ਇਕੱਠੇ ਹਾਂ ਜੀ।
ਤੁਸੀਂ ਤੁਸੀਂ ਸ਼ਾਰਟ 'ਚ ਕਿਹਾ ਮੈਨੂੰ, ਕਹਿੰਦਾ ਸ਼ਾਰਟ 'ਚ ਬੋਲਿਓ, ਆਪਾਂ ਸ਼ਾਰਟ 'ਚ ਬੋਲਿਆ ਉੱਥੇ ਉੱਥੇ ਵੀ ਇਹ ਗੱਲ ਕਹਿ ਸਕਦਾ ਸੀਗਾ, ਕਹਿੰਦਾ ਵੀ ਉੱਥੇ ਮੈਂ ਆਪੇ ਕੋਈ ਦਿੱਕਤ ਨਹੀਂ ਗੱਲ।
ਹੂੰ, ਠੀਕ ਹੈ। ਅੱਛਾ ਉੱਥੇ, ਠੀਕ ਹੈ, ਹਾਂ, ਮੈਂ ਵੀ ਸ਼ਾਰਟ 'ਚ ਕਹਿ ਗਿਆ ਸੀ
ਹਾਂ, ਤੁਸੀਂ ਸ਼ਾਰਟ 'ਚ ਕਹਿੰਦਾ ਮੈਨੂੰ, ਮੈਂ ਸ਼ਾਰਟ 'ਚ ਬੋਲਿਆ ਉੱਥੇ, ਪਰ ਇਹ ਗੱਲ ਉਹ ਉੱਥੇ ਵੀ ਕਹਿੰਦਾ ਵੀ ਤੇਲ ਦੀ ਜ਼ਿੰਮੇਵਾਰੀ ਉੱਟੀ ਜਿਹੜੀ ਉੱਟੀ ਹੋਈ ਆ, ਜਿਹੜੀ ਗੱਲ ਹੋਈ ਆ ਤੁਹਾਡੀ ਵੀਡੀਓ ਤੇ ਹੋਈ ਸੀ, ਉਹ ਅਸੀਂ ਪਵਾਵਾਂਗੇ, ਉਹ ਗੱਲ ਅਸੀਂ ਭਜਦੇ ਨਹੀਂ ਬੰਦੇ ਤੋਂ।
ਠੀਕ ਹੈ।
ਹਾਂ, ਉਹ ਜਿਹੜੀ ਜ਼ਿੰਮੇਵਾਰੀ ਲੈਤੀ ਆ ਉਹ ਜ਼ਿੰਮੇਵਾਰੀ ਤਾਂ ਹੋਊਗੀ ਬਈ।
ਠੀਕ।
ਬਾਕੀ ਐਂਬੂਲੈਂਸ ਵਾਲੀ ਗੱਲ ਆਈ, ਜਿਸ ਜਸਟ ਐਂਬੂਲੈਂਸ ਦੀ ਗੱਲ ਹੋਈ ਸੀਗੀ ਜੀ, ਪਰ ਇਹ I D B I bank ਵੱਲੋਂ ਆਈ ਹੈ ਜੀ, ਦੋ ਐਂਬੂਲੈਂਸ ਆਈਆਂ ਨੇਗੀਆਂ।
ਹੂੰ। ਹੂੰ।
ਚਲੋ ਫੇਰ ਵੀ ਅਸੀਂ ਆਪਣੇ ਪਿੰਡ ਦੇ ਸਰਪੰਚ ਦਾ ਧੰਨਵਾਦ ਕਰ ਦਿਆਂਗੇ, ਹਰਪਾਲ ਚੀਮਾ ਜੀ ਦਾ ਧੰਨਵਾਦ ਕਰ ਦਿਆਂਗੇ, ਪੰਜਾਬ ਸਰਕਾਰ ਦਾ ਧੰਨਵਾਦ ਕਰ ਦਿਆਂਗੇ। ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਕਮੀ ਸੀ।
ਜਦ ਕਿ ਥੋੜੀ ਗੱਲ ਦੇ ਨਾਲ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਕਿੱਥੋਂ ਆਈ ਹੈ ਜਾਂ ਕਿਵੇਂ ਆਈ ਹੈ, ਕਿਉਂਕਿ ਇਹ ਜਨਤਾ ਨੂੰ ਵੀ ਪਤਾ ਨਹੀਂ ਨਾ ਵੀ ਇਹ ਕਿੱਥੋਂ ਕਿਵੇਂ ਆਈ ਹੈ।
ਹਾਂਜੀ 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 ਇਹ ਬੈਂਕ ਵੱਲੋਂ ਦੋ ਐਂਬੂਲੈਂਸ ਆਈਆਂ ਨੇ।
ਠੀਕ ਹੈ।
ਮੇਰੇ ਕੋਲੇ ਪਰਸੋਂ ਦੀ ਕਾਲ ਆ ਰਹੀ ਸੀਗੀ, ਕਿਉਂਕਿ ਮੈਂ ਜਦੋਂ ਮੈਂ ਵੀਡੀਓ ਪਾਈ ਦੀ ਜੀ, ਮੇਰੇ ਲਵੇ ਆਪਣਾ ਸਹਾਰਾ ਕਲੱਬ ਵਾਲੇ ਨੇ ਮੈਨੂੰ ਇਹ ਗੱਲ ਕਹੀ, ਐਂਬੂਲੈਂਸ ਸਾਡੀ ਲੈ ਜਾ ਕੇ ਬੋਲ ਕਿੰਨੇ ਲੱਖ ਦੀ ਲੋੜ ਆ ਗਈ।
ਹੂੰ। ਹੂੰ। ਹੂੰ।
ਜਿਹੜੀ ਮੇਰੀ ਪਹਿਲਾਂ ਵੀਡੀਓ ਪਈ ਉਹਦੇ ਉਹਦੇ ਉੱਪਰ ਮੇਰਾ ਫਸਟ ਕਮੈਂਟ ਆ ਜੀ, ਇਹ ਗੱਲ ਵੀ ਲਿਖੀ ਹੈ ਵੀ ਹੱਥ ਬੰਨ ਕੇ ਬੇਨਤੀ ਆ, ਕੋਈ ਵੀਰ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੇ। ਮੇਰਾ ਕਮੈਂਟ ਪੜ੍ਹ ਲਓ ਜੀ, ਖੋਜ ਖਬਰ ਤੇ ਪਹਿਲੀ ਕਮੈਂਟ ਪਿਆ ਮੇਰਾ ਵੀ ਕੋਈ ਵੀਰ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੇ, ਕੋਈ ਵੀਰ ਮੈਨੂੰ ਐਂਬੂਲੈਂਸ ਵਾਸਤੇ ਫੋਨ ਨਾ ਕਰੇ।
ਹੂੰ।
ਜੇ ਮੈਂ ਮੈਨੂੰ ਪੰਜ ਜਾਂ ਦਸ ਮੈਂਬਰੀ ਕਮੇਟੀ ਦੀ ਲੋੜ ਹੈਗੀ, ਪੈਸੇ ਇੰਨੇ ਕਿ ਮੈਂ ਲਾ ਸਕਦਾਗਾ, ਪੰਜ ਦਸ ਲੱਖ ਦੀ ਐਂਬੂਲੈਂਸ ਵੀ ਲਿਆ ਸਕਦਾ ਮੈਂ, ਤੇਲ ਵੀ ਪਾ ਸਕਦਾ ਮੈਂ।
ਠੀਕ ਹੈ।
ਆ ਮੇਰੇ ਭਾਈ ਖੜੇ ਨੇ, ਸਾਨੂੰ ਪੁੱਛੋ, ਜਿਹੜੀ ਗੱਲ ਮੈਂ ਕਹਿੰਦਾ ਤੇ ਖਰਾ ਉਤਰਦਾ ਜੀ।
ਠੀਕ ਹੈ। ਠੀਕ ਹੈ।
ਖੋਜ ਖਬਰ ਟੀਵੀ ਤੇ ਮੇਰੀ ਐਂਬੂਲੈਂਸ ਦੀ ਖਬਰ ਚੱਲਦੀ ਹੈਗੀ, ਉਹਦੇ ਪਹਿਲੀ ਕਮੈਂਟ ਮੇਰਾ ਪਿਆ ਜੀ, ਪੜ੍ਹ ਕੇ ਦੇਖ ਲਓ ਤੁਸੀਂ।
ਹੂੰ। ਠੀਕ ਹੈ ਜੀ, ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਮਤਲਬ ਅੱਜ ਵੀ ਆਪਣੀ ਗੱਲ ਤੇ ਖਰੇ ਉਤਰੇ ਹੋ।
Thank you sir, thank you ਤੁਹਾਡੇ ਆਈ ਵੀ ਚੈਨਲ ਲਈ ਤੁਸੀਂ ਸਾਡੇ ਲਈ ਪਹੁੰਚੇ।
ਠੀਕ ਹੈ, ਧੰਨਵਾਦ।
ਓਕੇ।
ਜੱਗਾ ਸਿੰਘ ਨਾਲ ਗੱਲ ਕਰ ਰਹੇ ਹਾਂ। ਹਾਂਜੀ ਜੱਗਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ ਧਿਆਨੇ ਨੇ ਵਾਅਦਾ ਕਰਿਆ ਸੀ, ਇਹ ਕਹਿੰਦਾ ਖਰੇ ਉਤਰਾਂਗੇ, ਸੁਨਾਮ ਦੇ ਪੰਜ ਗੇੜੇ ਲੱਗਣ, ਦਸ ਲੱਗਣ।
ਹੂੰ।
ਧਿਆਨਾ ਕਹਿੰਦਾ ਬਈ ਕੋਈ ਅਮੀਰ ਆ, ਕੋਈ ਗਰੀਬ ਆ, ਹਰ ਇੱਕ ਨੂੰ ਤੇਲ ਪਵਾਵਾਂਗੇ ਸੁਨਾਮ ਦੇ ਜਿੰਨੇ ਗੇੜੇ, ਵਾਅਦਾ ਕਰੇ ਨੇ।
ਜਿਹੜਾ ਬੰਦਾ ਵੀ ਆਪਾਂ ਨੂੰ ਕਹੂਗਾ ਵੀ ਪਾਉਣ ਦੇ ਯੋਗ ਨਹੀਂ।
ਹਾਂ, ਜਿਹੜਾ ਕੋਈ ਕਹੂਗਾ ਵੀ ਆ ਜਾਓ ਭਾਈ, ਮੈਂ ਤੇ ਸੁਨਾਮ ਦੇ, ਇਹ ਧਿਆਨਾ ਕਹਿੰਦਾ ਮੈਂ ਪਾਉਂਗਾ।
ਹੂੰ। ਠੀਕ ਹੈ।
ਹਾਂ।
ਠੀਕ ਹੈ ਜੀ, ਚਲੋ ਧੰਨਵਾਦ।
ਧਿਆਨ ਸਿੰਘ ਜੀ, ਇੱਕ ਗੁਰਬਿਆਸ ਸਿੰਘ ਸਰਪੰਚ ਵੱਲੋਂ ਪਿੰਡ ਛਾਜਲੀ ਦੇ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਐਂਬੂਲੈਂਸ ਦਾ, ਜੋ ਉਹਨਾਂ ਨੇ ਐਂਬੂਲੈਂਸ ਚਾਹੇ ਕੁਝ ਦੇਰੀ ਹੋ ਗਈ, ਜਿਵੇਂ ਮਰਜ਼ੀ ਹੋਇਆ, ਪਰ ਐਂਬੂਲੈਂਸ ਆ ਗਈ ਉਹਨਾਂ ਕੋਲ।
ਜੀ ਸਰ। ਜੀ ਜੀ ਸਰ। ਜੀ
ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਨੇ ਇੱਕ ਤੇਲ ਦਾ ਬਾਅਦ ਤੁਸੀਂ ਕਿਹਾ ਸੀਗਾ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀਗਾ।
ਬਿਲਕੁਲ ਜੀ, ਮੈਂ ਕਿਹਾ ਸੀਗਾ ਆਹ ਦੋ ਬੰਦੇ, ਇੱਕ ਬੰਦਾ ਬਾਈ ਜੱਗਾ ਹੈ ਡਸਟਰ, ਤਿੰਨੇ ਮੇਰੇ ਨਾਲ ਸੀ।
ਠੀਕ ਹੈ ਜੀ,
ਇਹ ਮੇਰਾ ਪਾਰਟਨਰ ਆਇਆ ਮੇਰੇ ਨਾਲ ਸੀਗਾ, ਉਹ ਮੁੰਡਾ ਨਵਾਂ ਜੀ, ਇਹ ਅੱਜ ਆਇਆਗਾ।
ਠੀਕ ਹੈ, ਹੂੰ
ਮੈਂ ਇਹ ਗੱਲ ਕਹੀ ਸੀਗੀ ਵੀ ਸੁਨਾਮ ਤੱਕ ਜਿੰਨਾ ਤੇਲ ਲੱਗੂ ਮੈਂ ਲਾਉਂਗਾ, ਪਰ ਇਹ I D B I ਵੱਲੋਂ, ਬੈਂਕ ਵੱਲੋਂ ਆਈ ਹੈਗੀ।
ਠੀਕ ਹੈ, ਹੂੰ
ਧੰਨਵਾਦ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਐਂਬੂਲੈਂਸ ਭੇਜੀ ਹੈਗੀ।
ਹੂੰ
ਹਰਪਾਲ ਚੀਮੇ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ ਜੀ। ਪਰ ਮੈਂ ਆਪਦੀ ਗੱਲ ਤੋਂ ਅੱਜ ਵੀ ਨਹੀਂ ਮੁੱਕਰ ਰਿਹਾ। ਕਿਸੇ ਬੰਦੇ ਨੇ, ਅੱਜ ਮੈਂ ਵੀਡੀਓ ਸੁਣੀ ਸੀਗੀ ਜੀ, ਜਦੋਂ ਆਪਣਾ ਐਂਬੂਲੈਂਸ ਆਈ ਹੈਗੀ, ਕਿਸੇ ਨੇ ਇਹ ਗੱਲ ਬੋਲੀ ਹੈ ਵੀ ਤੇਲ ਵਾਲੇ ਮੂਹਰੇ ਆਉਣਾ, ਤਾਂ ਮੈਂ ਅੱਜ ਵੀ ਮੂਹਰੇ ਹਾਂ ਜੀ।
ਹੂੰ ਠੀਕ ਹੈ।
ਬਾਕੀ ਆ ਰਾਜਵੀਰ ਚੱਠਾ ਨੂੰ ਪੁੱਛ ਲਓ ਜੀ।
ਬਾਕੀ ਵੀ ਕਹਿਣ ਤੋਂ ਭਾਵ ਤੁਸੀਂ ਅੱਜ ਵੀ ਤੇਲ ਦਓਗੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂ, ਵੀ ਇਹ ਤੁਸੀਂ ਆਪਣੀ ਗੱਲ ਤੋਂ ਮੁੱਕਰ ਨਹੀਂ ਰਹੇ।
ਨਾ ਜੀ, ਬਿਲਕੁਲ ਨਹੀਂ ਮੁੱਕਰੇ। ਆ ਬਾਈ ਦੱਸੀ ਬਾਈ ਜੱਗੇ।
ਇਹ ਬਈ ਜਿੰਨੇ ਸੁਨਾਮ ਦੇ ਗੇੜੇ ਲੱਗਣਗੇ, ਜਿੰਨੇ ਸੁਨਾਮ ਦੇ ਗੇੜੇ ਲੱਗਣਗੇ, ਗੁਰਧਿਆਨ ਸਿੰਘ ਤੇਲ ਪਵਾਊਗਾ, ਇਹ ਚ ਵੀ ਪਵਾਊਗਾ ਐਂਬੂਲੈਂਸ 'ਚ।
ਹਾਂਜੀ, ਹਾਂ, ਠੀਕ ਹੈ,
ਹਾਂ, ਧੰਨਵਾਦ ਬਿਆਸੀ ਦਾ ਤੇ ਪੰਚਾਇਤ ਦਾ, ਸਾਰਿਆਂ ਦਾ ਤੇ ਸਰਕਾਰ ਦਾ ਜਿਨ੍ਹਾਂ ਨੇ ਐਂਬੂਲੈਂਸ ਦਿੱਤੀ ਹੈ ਪਿੰਡ ਨੂੰ।
ਐਂਬੂਲੈਂਸ ਭੇਜੀ
ਠੀਕ ਹੈ,
ਪਿੰਡ ਨੂੰ ਪਿੰਡ ਸਰਕਾਰ ਦਾ ਧੰਨਵਾਦ ਹੈ। ਇਹ ਧਿਆਨ ਸਿੰਘ ਜਿੰਨੇ ਸੁਨਾਮ ਦੇ ਗੇੜੇ ਲੱਗਣਗੇ ਤੇਲ ਪਵਾਊਗਾ।
ਇੱਧਰ ਹੀ ਅਸੀਂ ਅਸੀਂ ਨਹੀਂ ਮੁੱਕਰਦੇ ਜੀ।
ਹਾਂ।
ਅੱਛਾ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਆ ਬਾਕੀ
ਛੱਡ ਦਿਓ, ਛੱਡ ਦਿਓ।
ਇਹ ਇਹ 'ਚ ਬਈ ਕੁਛ ਕੁ ਬੰਦੇ ਨਾ ਉੱਥੇ ਇਹ ਗੱਲ ਕਹਿੰਦੇ ਗੇ ਵੀ ਉਹ ਬੰਦੇ ਬੁਲਾਓ ਜਿਹੜਾ ਉੱਥੇ ਵੀਡੀਓ ਬਣਾਈ ਤੀ ਇਹਨੇ, ਵੀ ਧਿਆਨ ਸਿੰਘ ਨੇ ਵੀ ਵੀ ਤੇਲ ਪਊਗਾ ਕਿ ਨਹੀਂ ਪਊਗਾ।
ਹਾਂ, ਅੱਛਾ, ਠੀਕ ਹੈ,
ਪਰ ਮੈਂ ਉੱਥੇ ਕੁਛ ਬੰਦਿਆਂ ਨੂੰ ਕਹਿ ਵੀ ਦਿੱਤਾ ਸੀਗਾ ਵੀ ਤੇਲ ਬਈ ਅਸੀਂ ਪਵਾਵਾਂਗੇ, ਪਰ ਸਰਕਾਰ ਵੱਲੋਂ ਆਈ ਹੈ ਇਹ ਐਂਬੂਲੈਂਸ, ਇਹਦੀ ਗੱਲ 'ਚ ਫਰਕ
ਹੂੰ
ਐਂਬੂਲੈਂਸ ਸਰਕਾਰ ਵੱਲੋਂ, ਸਰਪੰਚ ਦਾ ਰੋਲ ਨਹੀਂ ਹੈਗਾ ਜੀ।
ਸੀ। ਸਰਪੰਚ ਦਾ ਰੋਲ ਹੈ ਵੀ ਸਰਪੰਚ ਨੇ ਮੰਗਾਈ ਆ, ਮੰਗਾਈ
ਠੀਕ ਹੈ।
ਧੰਨਵਾਦ ਸਰਪੰਚ ਦਾ, ਅਸੀਂ ਕਹਿੰਦੇ ਵੀ ਸਰਪੰਚ ਦਾ ਧੰਨਵਾਦ ਆ, ਕਿਉਂਕਿ ਮੌਕੇ ਦੀ ਸਰਕਾਰ ਦਾ ਸਰਪੰਚ ਹੈਗਾ, ਅਸੀਂ ਧੰਨਵਾਦ ਸਰਪੰਚ ਦਾ ਕਰਦੇ ਹਾਂ ਵੀ।
ਪੰਚਾਇਤ ਵੱਲੋਂ, ਪੰਚਾਇਤ ਵੱਲੋਂ
ਤੁਹਾਡਾ ਕਹਿਣ ਤੋਂ ਭਾਵ ਵੀ ਇਹ ਸਰਪੰਚ ਵੱਲੋਂ ਨਹੀਂ ਆਈ?
ਨਹੀਂ, ਸਰਪੰਚ I B I D B I bank ਵੱਲੋਂ ਆਈਆਂ ਨੇ ਦੋ ਐਂਬੂਲੈਂਸ ਆਈਆਂ ਨੇ ਜੀ।
ਹਾਂ,
ਇੱਕ ਐਂਬੂਲੈਂਸ ਢੱਡੀ ਵਾਲੇ ਗੁਰੂ ਘਰ ਨੂੰ ਗਈ ਹੈਗੀ, ਇੱਕ ਐਂਬੂਲੈਂਸ ਆਪਣੇ ਪਿੰਡ ਨੂੰ ਆਈ ਹੈ।
ਹੂੰ ਠੀਕ ਹੈ, ਹੂੰ ਹੂੰ
ਚਲ ਅਸੀਂ ਵੀ ਕੇਅਰ ਕਰਾਂਗੇ ਜੀ, ਜਿੰਨਾ ਹੋ ਸਕੇ ਹੈਂਡਲ ਕਰਾਂਗੇ ਜੀ। ਸੁਨਾਮ ਤੱਕ ਦਾ ਤੇਲ ਮੇਰਾ ਬੋਲਿਆ ਹੋਇਆ, ਮੈਂ ਉਸ ਗੱਲ ਤੇ ਐਗਰੀ ਹਾਂ ਜੀ, ਅੱਜ ਵੀ ਐਗਰੀ ਹਾਂ।
ਹੂੰ
ਮੇਰੇ ਮੇਰੇ ਮਿੱਤਰ ਨਾਲ ਸੀ ਆ ਆ ਮੇਰੇ ਮਿੱਤਰ ਰਾਜਵੀਰ, ਕੋਮਲ ਸ਼ਰਮਾ, ਜੱਗਾ ਹੈਡਰਸ,
ਜਿਹੜੀ ਗੱਲ ਹੋਈ ਹੋਈ ਆ ਉਹ ਗੱਲ ਤੇ ਤਿਆਰ ਆ।
ਹੂੰ
ਗੁਰਨੈਬ ਸਿੰਘ ਇਹ ਮੇਰੇ ਨਾਲ ਸੀ।
ਬਾਕੀ
ਉਹ ਮੁੰਡਾ ਚਲ ਹੈਪੀ ਅੱਜ ਆਇਆ ਆਪਣੇ ਕੋਲ।
ਠੀਕ ਹੈ, ਹੂੰ ਹੂੰ
ਨੰਬਰ ਦੋ ਜੀ, ਜਿਹੜੀ ਗੱਲ ਆਪਾਂ ਕਰਦੇ ਆਂਗੇ ਵੀ ਅੱਜ ਵੀ ਆਪਾਂ ਉਸ ਗੱਲ ਤੇ ਖਰੇ ਖੜੇ ਆਂਗੇ ਜੀ,
ਠੀਕ ਹੈ।
ਇਹ 'ਚ ਉਹ ਗੱਲ ਨਹੀਂ ਹੋਊਗੀ ਬਾਈ ਜਿਹੜੀ ਗੱਲ ਉੱਥੇ ਪੰਜ ਸੱਤ ਬੰਦੇ ਕਹਿੰਦੇ ਗੇ ਵੀ ਹਾਂ ਵੀ ਉੱਥੇ ਧਿਆਨ ਵੀ ਤੇਲ ਪਾਊਗਾ ਨਾ ਪਾਊਗਾ।
ਵੀ ਤੇ ਹਾਂ ਵੀ ਪਤਾ ਮੁੱਕਰ ਜੂਗਾ, ਉਹ ਕਰ ਜੂਗਾ।
ਪਰ ਵੀ ਸਰਪੰਚ ਸਾਹਿਬ ਧੰਨਵਾਦ ਕਰਦੇ ਹਾਂ ਅਸੀਂ, ਦੇਖੋ ਚੀਜ਼ ਆਈ ਆ।
ਅਸੀਂ ਛੋਟੇ ਜਿਹੇ ਕਾਰੋਬਾਰੀ ਬੰਦੇ ਆ ਜੀ, ਵੀ ਵਾਲੇ
ਨਹੀਂ, ਬਹੁਤ ਵੱਡੀ ਗੱਲ ਕਹੀ ਹੈ ਤੁਸੀਂ ਵੀ, ਤੁਸੀਂ ਕਹਿਣ ਤੋਂ ਭਾਵ ਵੀ ਮੁੱਕਰੇ ਨਹੀਂ ਹੋ ਆਪਦੀ ਗੱਲ ਤੋਂ,
ਹਾਂ ਨਹੀਂ,
ਨਾ ਨਾ ਜੀ, ਬਿਲਕੁਲ ਜੀ ਐਗਰੀ ਹਾਂ ਅਸੀਂ,
ਜਿਹੜੀ ਗੱਲ ਤੇ ਤੁਸੀਂ ਕਿਹਾ
ਹਾਂ
ਬਿਲਕੁਲ
ਸੀ ਉਹ ਸਟੈਂਡ ਹੋ ਸਕਦੇ।
ਉਹ ਗੱਲ ਤੇ ਖਰੇ ਆ ਅਸੀਂ, ਤੇਲ ਪਵਾਊਗਾ ਤੇ ਨਾ ਆਪੇ ਪਾਊਗਾ ਬਾਈ, ਉਹ ਜਿਹੜੀ ਜ਼ਿੰਮੇਵਾਰੀ ਲੈਤੀ ਆ ਉਹ ਜ਼ਿੰਮੇਵਾਰੀ ਭੁਗਾਵਾਂਗੇ ਅਸੀਂ।
ਬਿਲਕੁਲ ਐਗਰੀ ਹਾਂ ਖਰੇ ਹਾਂ ਜੀ। ਹਾਂਜੀ,
ਠੀਕ ਹੈ। ਇਹ ਮਤਲਬ ਤੁਸੀਂ ਕਿਵੇਂ ਤਾਲਮੇਲ ਕਰੋਗੇ ਇਹਨਾਂ ਨਾਲ, ਜਾਂ ਜਾਂ ਕੋਈ ਕਮੇਟੀ ਬਣੂਗੀ ਜਾਂ?
ਹਾਂ ਸਾਡਾ ਵੱਲ ਤਾਲਮੇਲ ਬਾਈ।
ਅਸੀਂ ਪੰਜ ਪੰਜ ਦਸ ਮੈਂਬਰੀ ਕਮੇਟੀ ਬਣਾਵਾਂਗੇ ਜੀ। ਜੇ ਮੇਰੇ ਨਾਲ ਕੋਈ ਜੁੜ ਗਿਆ ਤਾਂ ਠੀਕ ਹੈ, ਨਹੀਂ ਮੈਂ ਇਕੱਲਾ ਹੀ ਬਹੁਤ ਆ ਜੀ।
ਹੂੰ ਠੀਕ ਹੈ,
ਤਾਂ ਮੈਂ ਆਪਦੇ ਦਮ ਤੇ ਬੋਲਿਆ ਸੀਗਾ, ਮੇਰੇ ਨਾਲ ਦੋ ਬੰਦੇ ਖੜੇ ਨੇਗੇ, ਬਸ ਮੇਰੇ ਨਾਲ ਖੜੇ ਹੀ ਹੋਣੇ ਜ਼ਰੂਰੀ ਨੇ ਬਸ ਇਹ।
ਹੂੰ ਹੂੰ ਠੀਕ ਹੈ।
ਮੈਨੂੰ ਬਾਕੀ ਕਿਸੇ ਦੀ ਲੋੜ ਨਹੀਂ ਹੈਗੀ ਜੀ।
ਠੀਕ ਹੈ।
ਹਾਂ, ਜਿੰਨਾ ਕੁ ਲੱਗੂ ਕੋਈ ਗੱਲ ਨਹੀਂ, ਸੁਨਾਮ ਲਾਓ, ਦੋ ਗੇੜੇ ਲੱਗੇ, ਚਾਰ ਲੱਗ ਜਾਣਗੇ, ਮੈਂ ਆਪਦੀ ਗੱਲ ਤੇ ਖਰਾ ਜੀ।
ਨਹੀਂ, ਇਹ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਇਹਨਾਂ ਨੇ ਐਂਬੂਲੈਂਸ ਦਿੱਤੀ ਹੈਗੀ ਤਾਂ ਕਹਿਣ ਤੋਂ ਭਾਵ ਜਿਹੜੇ ਗਰੀਬ ਗੁਰਬਿਆਂ ਵਾਸਤੇ ਉਹਦੇ ਉਹਨਾਂ ਦੀ ਗੱਲ ਕਰਦੇ ਆ ਜਾਂ ਆਪਾਂ ਕੋਈ ਵੀ ਜਾਵੇ?
ਕੋਈ ਵੀ ਜਾਵੇ ਬਈ।
ਨਹੀਂ ਜੀ, ਜਿਹੜਾ ਜਿਹੜਾ ਸਮਰੱਥਾ ਨਹੀਂ ਰੱਖਦਾ ਤੇ ਤੇਲ ਪਾਉਣ ਦੀ ਕੋਈ ਵੀ ਜਾਵੇ ਜੀ।
ਠੀਕ ਹੈ।
ਜੇ ਕਿ ਕੋਈ ਅਮੀਰ ਬੰਦਾ ਕਹਿੰਦਾ ਮੈਂ ਤੇਲ ਨਹੀਂ ਪਾ ਸਕਦਾ, ਮੈਂ ਤਾਂ ਵੀ ਪਾਉਂਗਾ ਜੀ।
ਠੀਕ ਹੈ, ਮਤਲਬ ਹਰੇਕ ਵਾਸਤੇ ਤੁਹਾਡੇ ਵੱਲੋਂ ਨਾ।
ਹਰੇਕ ਵਾਸਤੇ, ਮੇਰੇ ਵੱਲੋਂ ਹਰੇਕ ਵਾਸਤੇ, ਜਿਹੜਾ ਮੇਰੇ ਗੇਟ ਦਾ ਬਾਹਰ ਖੜਕਾਊਗਾ, ਮੈਨੂੰ ਫੋਨ ਕਰੂਗਾ, ਮੈਂ ਹਰੇਕ ਵਾਸਤੇ ਐਗਰੀ ਹਾਂ ਜੀ, ਜਿਹਨੇ ਸੁਨਾਮ ਦੇ ਚੱਕਰ ਲੱਗਣਗੇ।
ਠੀਕ ਹੈ। ਹੂੰ। ਠੀਕ ਹੈ।
ਉਹ 'ਚ
ਆ ਬਾਈ ਖੜਾ ਮੇਰਾ, ਪੁੱਛ ਲਓ।
ਹਾਂ, ਇਹੀ ਗੱਲ ਹੋਈ ਸੀ ਉਹਦੇ ਵੀ, ਅੱਜ ਵੀ ਪੱਕਾ ਹੈ।
ਅੱਜ ਵੀ ਅੱਜ ਵੀ ਉਹੀ ਗੱਲ ਕਰਦੇ ਆ ਬਈ।
ਉਹਦੇ ਵੀ ਇਹੀ ਗੱਲ ਸੀ, ਅੱਜ ਵੀ ਇਸ ਗੱਲ ਤੇ ਖੜੇ।
ਠੀਕ ਹੈ।
ਹਾਂ, ਅੱਜ ਵੀ ਬਈ ਉਹੀ ਗੱਲ ਕਰਦੇ ਆ ਜਿਹੜੀ ਗੱਲ ਉੱਦੇ ਹੋਈ ਸੀਗੀ।
ਹਾਂਜੀ ਰਾਜਵੀਰ ਜੀ। ਠੀਕ ਹੈ।
ਜੇ ਤੇਲ ਪੱਖੋਂ ਦਿੱਕਤ ਕੋਈ ਨਹੀਂ ਆਊ, ਜਿਹੜਾ ਤੇਲ ਖੜਾ ਓਟਿਆ ਹੋਇਆ ਬੰਦੇ ਦਾ ਉਹ ਪਾਊਗਾ ਅਸੀਂ ਨਾਲ।
ਹੂੰ। ਨਹੀਂ, ਫਿਰ ਤੁਸੀਂ ਉੱਥੇ ਜਦੋਂ ਖੜੇ ਸੀ ਉੱਥੇ ਕਾਹਤੋਂ ਨਹੀਂ ਬੋਲੇ ਇਹ ਗੱਲ?
ਉੱਥੇ ਬਈ ਵਿੱਤ ਤੇ ਪੁੱਛਿਆ ਨਹੀਂਗਾ ਥੋੜਾ ਟਾਈਮ ਇੱਥੋਂ ਇਹ ਗੱਲ।
ਅੱਛਾ, ਨਹੀਂ, ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀ ਵੀ ਤੁਸੀਂ ਇਹਨਾਂ ਨਾਲ ਇਕੱਠੇ ਹੋ ਜਾ ਕੇ ਗੱਲਬਾਤ ਕਰੋ।
ਮੈਂ ਤੁਸੀਂ ਅਸੀਂ ਨਹੀਂ ਤੁਸੀਂ ਤੁਸੀਂ ਸ਼ਾਰਟ 'ਚ ਕਿਹਾ ਮੈਨੂੰ, ਕਹਿੰਦਾ ਸ਼ਾਰਟ 'ਚ ਬੋਲਿਓ, ਆਪਾਂ ਸ਼ਾਰਟ 'ਚ ਬੋਲਿਆ ਉੱਥੇ ਉੱਥੇ ਵੀ ਇਹ
ਨਹੀਂ, ਅਸੀਂ ਅਸੀਂ ਇਕੱਠੇ ਹਾਂ ਜੀ।
ਠੀਕ ਹੈ।
ਗੱਲ ਕਹਿ ਸਕਦਾ ਸੀਗਾ, ਕਹਿੰਦਾ ਵੀ ਉੱਥੇ ਮੈਂ ਆਪੇ ਕੋਈ ਦਿੱਕਤ ਨਹੀਂ ਗੱਲ।
ਅੱਛਾ ਤੇ ਠੀਕ ਹੈ, ਹਾਂ, ਮੈਂ ਵੀ ਸ਼ਾਰਟ 'ਚ ਕਹਿ ਗਿਆ ਸੀ ਮਤਲਬ।
ਹਾਂ, ਤੁਸੀਂ ਸ਼ਾਰਟ 'ਚ ਕਹਿੰਦਾ ਮੈਨੂੰ, ਮੈਂ ਸ਼ਾਰਟ 'ਚ ਬੋਲਿਆ ਉੱਥੇ, ਪਰ ਇਹ ਗੱਲ ਉਹ ਉੱਥੇ ਵੀ ਕਹਿੰਦਾ ਵੀ ਤੇਲ ਦੀ ਜ਼ਿੰਮੇਵਾਰੀ ਉੱਟੀ ਜਿਹੜੀ ਉੱਟੀ ਹੋਈ ਜਿਹੜੀ ਗੱਲ ਹੋਈ ਆ ਤੁਹਾਡੀ ਵੀਡੀਓ ਤੇ ਹੋਈ ਸੀ, ਉਹ ਅਸੀਂ ਪਵਾਵਾਂਗੇ, ਉਹ ਗੱਲ ਅਸੀਂ ਭੱਜਦੇ ਨਹੀਂ ਬੰਦੇ ਤੋਂ।
ਠੀਕ ਹੈ।
ਹਾਂ, ਉਹ ਜਿਹੜੀ ਜ਼ਿੰਮੇਵਾਰੀ ਲੈਤੀ ਆ ਉਹ ਜ਼ਿੰਮੇਵਾਰੀ ਤਾਂ ਹੋਊਗੀ ਬਈ।
ਠੀਕ ਹੈ।
ਬਾਕੀ ਐਂਬੂਲੈਂਸ ਵਾਲੀ ਗੱਲ ਆਈ, ਜਿਸ ਜਸਟ ਐਂਬੂਲੈਂਸ ਦੀ ਗੱਲ ਹੋਈ ਸੀਗੀ ਜੀ, ਪਰ ਇਹ I D B I bank ਵੱਲੋਂ ਆਈ ਹੈ ਜੀ, ਦੋ ਐਂਬੂਲੈਂਸ ਆਈਆਂ ਨੇਗੀਆਂ।
ਹੂੰ। ਹੂੰ।
ਚਲੋ ਫੇਰ ਵੀ ਅਸੀਂ ਆਪਣੇ ਪਿੰਡ ਦੇ ਸਰਪੰਚ ਦਾ ਧੰਨਵਾਦ ਕਰ ਦਿਆਂਗੇ, ਹਰਪਾਲ ਚੀਮਾ ਜੀ ਧੰਨਵਾਦ ਕਰ ਦਿਆਂਗੇ, ਪੰਜਾਬ ਸਰਕਾਰ ਦਾ ਧੰਨਵਾਦ ਕਰ ਦਿਆਂਗੇ। ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਕਮੀ ਸੀ।
ਜਦ ਕਿ ਥੋੜੀ ਗੱਲ ਦੇ ਨਾਲ ਲੋਕਾਂ ਨੂੰ ਵੀ ਪਤਾ ਲੱਗਿਆ ਵੀ ਕਿੱਥੋਂ ਆਈ ਹੈ ਜਾਂ ਕਿਵੇਂ ਆਈ ਹੈ, ਕਿਉਂਕਿ ਇਹ ਜਨਤਾ ਨੂੰ ਵੀ ਪਤਾ ਨਹੀਂ ਨਾ ਵੀ ਇਹ ਕਿੱਥੋਂ ਕਿਵੇਂ ਆਈ ਹੈ।
ਹਾਂਜੀ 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 ਇਹ ਬੈਂਕ ਵੱਲੋਂ ਦੋ ਐਂਬੂਲੈਂਸ ਆਈਆਂ ਨੇ।
ਠੀਕ ਹੈ।
ਮੇਰੇ ਕੋਲੇ ਪਰਸੋਂ ਦੀ ਕਾਲ ਆ ਰਹੀ ਸੀਗੀ, ਕਿਉਂਕਿ ਮੈਂ ਜਦੋਂ ਮੈਂ ਵੀਡੀਓ ਪਾਈ ਦੀ ਜੀ, ਮੇਰੇ ਲਵੇ ਆਪਣਾ ਸਹਾਰਾ ਕਲੱਬ ਵਾਲੇ ਨੇ ਮੈਨੂੰ ਇਹ ਗੱਲ ਕੀਤੀ, ਐਂਬੂਲੈਂਸ ਸਾਡੀ ਲੈ ਜਾ ਕੇ ਬੋਲ ਕਿੰਨੇ ਲੱਖ ਦੀ ਲੋੜ ਆ ਗਈ।
ਹੂੰ। ਹੂੰ। ਹੂੰ।
ਜਿਹੜੀ ਮੇਰੀ ਪਹਿਲਾਂ ਵੀਡੀਓ ਪਈ ਉਹਦੇ ਉਹਦੇ ਉੱਪਰ ਮੇਰੇ ਫਸਟ ਕਮੈਂਟ ਆ ਜੀ, ਇਹ ਗੱਲ ਵੀ ਲਿਖੀ ਹੈ ਵੀ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਵੀਰ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੇ। ਮੇਰਾ ਕਮੈਂਟ ਪੜ੍ਹ ਲਓ ਜੀ, ਖੋਜ ਖਬਰ ਤੇ ਪਹਿਲੀ ਕਮੈਂਟ ਪਿਆ ਮੇਰਾ ਵੀ ਕੋਈ ਵੀਰ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੇ, ਕੋਈ ਵੀਰ ਮੈਨੂੰ ਐਂਬੂਲੈਂਸ ਵਾਸਤੇ ਫੋਨ ਨਾ ਕਰੇ।
ਹੂੰ।
ਜੇ ਮੈਂ ਮੈਨੂੰ ਪੰਜ ਜਾਂ ਦਸ ਮੈਂਬਰੀ ਕਮੇਟੀ ਦੀ ਲੋੜ ਆ ਗਈ, ਪੈਸੇ ਇੰਨੇ ਕਿ ਮੈਂ ਲਾ ਸਕਦਾਗਾ, ਪੰਜ ਦਸ ਲੱਖ ਦੀ ਐਂਬੂਲੈਂਸ ਵੀ ਲਿਆ ਸਕਦਾ ਮੈਂ, ਤੇਲ ਵੀ ਪਾ ਸਕਦਾ ਮੈਂ।
ਠੀਕ ਹੈ।
ਆ ਮੇਰੇ ਭਾਈ ਖੜੇ ਨੇ, ਸਾਨੂੰ ਪੁੱਛੋ, ਜਿਹੜੀ ਗੱਲ ਮੈਂ ਕਹਿੰਦਾ ਤੇ ਖਰਾ ਉਤਰਦਾ ਜੀ।
ਠੀਕ ਹੈ। ਠੀਕ ਹੈ।
ਖੋਜ ਖਬਰ ਟੀਵੀ ਤੇ ਮੇਰੀ ਐਂਬੂਲੈਂਸ ਦੀ ਖਬਰ ਚੱਲਦੀ ਹੈਗੀ, ਉਹਦੇ ਪਹਿਲੀ ਕਮੈਂਟ ਮੇਰਾ ਪਿਆ ਜੀ, ਪੜ੍ਹ ਕੇ ਦੇਖ ਲਓ ਤੁਸੀਂ।
ਹੂੰ। ਠੀਕ ਹੈ ਜੀ, ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਮਤਲਬ ਅੱਜ ਵੀ ਆਪਣੀ ਗੱਲ ਤੇ ਖਰੇ ਉਤਰੇ ਹੋ।
ਹਾਂਜੀ, thank you sir, thank you ਤੁਹਾਡੇ ਆਈ ਵੀ ਚੈਨਲ ਲਈ ਤੁਸੀਂ ਸਾਡੇ ਲਈ ਪਹੁੰਚੇ।
ਠੀਕ ਹੈ, ਧੰਨਵਾਦ।
ਓਕੇ।
ਜੱਗਾ ਸਿੰਘ ਨਾਲ ਗੱਲ ਕਰ ਰਹੇ ਹਾਂ। ਹਾਂਜੀ ਜੱਗਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ ਧਿਆਨੇ ਨੇ ਵਾਅਦਾ ਕਰਿਆ ਸੀ, ਇਹ ਕਹਿੰਦਾ ਖਰੇ ਉਤਰਾਂਗੇ, ਸੁਨਾਮ ਦੇ ਪੰਜ ਗੇੜੇ ਲੱਗਣ ਦਸ ਲੱਗਣ।
ਹੂੰ।
ਧਿਆਨਾ ਕਹਿੰਦਾ ਬਈ ਕੋਈ ਅਮੀਰ ਆ ਕੋਈ ਗਰੀਬ ਆ, ਹਰ ਇੱਕ ਨੂੰ ਤੇਲ ਪਵਾਵਾਂਗੇ ਸੁਨਾਮ ਦੇ ਜਿੰਨੇ ਗੇੜੇ ਵਾਅਦਾ ਕਰੇ ਨੇ।
ਜਿਹੜਾ ਬੰਦਾ ਵੀ ਆਪਾਂ ਨੂੰ ਕਹੂਗਾ ਵੀ ਪਾਉਣ ਦੇ ਯੋਗ ਨਹੀਂ।
ਹਾਂ, ਜਿਹੜਾ ਕੋਈ ਕਹੂਗਾ ਵੀ ਆ ਜਾਓ ਭਾਈ ਮੈਂ ਤੇ ਸੁਨਾਮ ਦੇ, ਇਹ ਧਿਆਨਾ ਕਹਿੰਦਾ ਮੈਂ ਪਾਉਂਗਾ।
ਹੂੰ। ਠੀਕ ਹੈ।
ਹਾਂ।
ਠੀਕ ਹੈ ਜੀ, ਚਲੋ ਧੰਨਵਾਦ।
ਧਿਆਨ ਸਿੰਘ ਜੀ, ਇੱਕ ਗੁਰਬਿਆਸ ਸਿੰਘ ਸਰਪੰਚ ਵੱਲੋਂ ਪਿੰਡ ਛਾਜਲੀ ਦੇ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਐਂਬੂਲੈਂਸ ਦਾ, ਜੋ ਉਹਨਾਂ ਨੇ ਐਂਬੂਲੈਂਸ ਚਾਹੇ ਕੁਝ ਦੇਰੀ ਹੋ ਗਈ, ਜਿਵੇਂ ਮਰਜ਼ੀ ਹੋਇਆ, ਪਰ ਐਂਬੂਲੈਂਸ ਆ ਗਈ ਉਹਨਾਂ ਕੋਲ।
ਜੀ ਸਰ। ਜੀ ਜੀ ਸਰ। ਜੀ
ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਨੇ ਇੱਕ ਤੇਲ ਦਾ ਬਾਅਦ ਤੁਸੀਂ ਕਿਹਾ ਸੀਗਾ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀਗਾ।
ਬਿਲਕੁਲ ਜੀ, ਮੈਂ ਕਿਹਾ ਸੀਗਾ ਆਹ ਦੋ ਬੰਦੇ, ਇੱਕ ਬੰਦਾ ਬਾਈ ਜੱਗਾ ਹੈ ਡਸਟ, ਤਿੰਨੇ ਮੇਰੇ ਨਾਲ ਸੀ।
ਠੀਕ ਹੈ ਜੀ।
ਇਹ ਮੇਰਾ ਪਾਰਟਨਰ ਆਇਆ ਮੇਰੇ ਨਾਲ ਸੀਗਾ, ਉਹ ਮੁੰਡਾ ਨਵਾਂ ਜੀ, ਇਹ ਅੱਜ ਆਇਆਗਾ।
ਠੀਕ ਹੈ। ਹੂੰ।
ਮੈਂ ਇਹ ਗੱਲ ਕਹੀ ਸੀਗੀ ਵੀ ਸੁਨਾਮ ਤੱਕ ਜਿੰਨਾ ਤੇਲ ਲੱਗੂ ਮੈਂ ਲਾਉਂਗਾ, ਪਰ ਇਹ I D B I ਵੱਲੋਂ, ਬੈਂਕ ਵੱਲੋਂ ਆਈ ਹੈਗੀ।
ਠੀਕ ਹੈ। ਹੂੰ।
ਧੰਨਵਾਦ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਐਂਬੂਲੈਂਸ ਭੇਜੀ ਹੈਗੀ।
ਹੂੰ।
ਹਰਪਾਲ ਚੀਮੇ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ ਜੀ। ਪਰ ਮੈਂ ਆਪਦੀ ਗੱਲ ਤੋਂ ਅੱਜ ਵੀ ਨਹੀਂ ਮੁੱਕਰ ਰਿਹਾ। ਕਿਸੇ ਬੰਦੇ ਨੇ, ਅੱਜ ਮੈਂ ਵੀਡੀਓ ਸੁਣੀ ਸੀਗੀ ਜੀ, ਜਦੋਂ ਆਪਣਾ ਐਂਬੂਲੈਂਸ ਆਈ ਹੈਗੀ, ਕਿਸੇ ਨੇ ਗੱਲ ਬੋਲੀ ਹੈ ਵੀ ਤੇਲ ਵਾਲੇ ਮੂਹਰੇ ਆਉਣਾ, ਤਾਂ ਮੈਂ ਅੱਜ ਵੀ ਮੂਹਰੇ ਹਾਂ ਜੀ।
ਹੂੰ। ਠੀਕ ਹੈ।
ਬਾਕੀ ਆ ਰਾਜਵੀਰ ਚੱਠਾ ਨੂੰ ਪੁੱਛ ਲਓ ਜੀ।
ਬਾਕੀ ਵੀ ਕਹਿਣ ਤੋਂ ਭਾਵ ਤੁਸੀਂ ਅੱਜ ਵੀ ਤੇਲ ਦਓਗੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂ, ਵੀ ਇਹ ਤੁਸੀਂ ਆਪਣੀ ਗੱਲ ਤੋਂ ਮੁੱਕਰ ਨਹੀਂ ਰਹੇ।
ਨਾ ਜੀ, ਬਿਲਕੁਲ ਨਹੀਂ ਮੁੱਕਰੇ। ਆ ਬਾਈ ਦੱਸੀ ਬਾਈ ਜੱਗੇ।
ਇਹ ਬਈ ਜਿੰਨੇ ਸੁਨਾਮ ਦੇ ਗੇੜੇ ਲੱਗਣਗੇ, ਜਿੰਨੇ ਸੁਨਾਮ ਦੇ ਗੇੜੇ ਲੱਗਣਗੇ, ਗੁਰਧਿਆਨ ਸਿੰਘ ਤੇਲ ਪਵਾਊਗਾ, ਇਹ ਚ ਵੀ ਪਵਾਊਗਾ ਐਂਬੂਲੈਂਸ 'ਚ।
ਹਾਂਜੀ। ਹਾਂ, ਠੀਕ ਹੈ।
ਹਾਂ, ਧੰਨਵਾਦ ਬਿਆਸੀ ਦਾ ਤੇ ਪੰਚਾਇਤ ਦਾ, ਸਾਰਿਆਂ ਦਾ ਤੇ ਸਰਕਾਰ ਦਾ ਜਿਨ੍ਹਾਂ ਨੇ ਐਂਬੂਲੈਂਸ ਦਿੱਤੀ ਹੈ ਪਿੰਡ ਨੂੰ।
ਐਂਬੂਲੈਂਸ ਭੇਜੀ
ਠੀਕ ਹੈ।
ਪਿੰਡ ਪਿੰਡ ਸਰਕਾਰ ਦਾ ਧੰਨਵਾਦ ਹੈ। ਇਹ ਧਿਆਨ ਸਿੰਘ ਜਿੰਨੇ ਸੁਨਾਮ ਦੇ ਗੇੜੇ ਲੱਗਣਗੇ ਤੇਲ ਪਵਾਊਗਾ।
ਇੱਧਰ ਹੀ ਅਸੀਂ ਅਸੀਂ ਨਹੀਂ ਮੁੱਕਰਦੇ ਜੀ।
ਹਾਂ।
ਅੱਛਾ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਆ ਬਾਕੀ
ਕਰ ਲਓ, ਕਰ ਲਓ।
ਇਹ ਇਹ 'ਚ ਬਈ ਕੁਛ ਕੁ ਬੰਦੇ ਨਾ ਉੱਥੇ ਇਹ ਗੱਲ ਕਹਿਣ ਦੇਗੇ ਵੀ ਉਹ ਬੰਦੇ ਬੁਲਾਓ ਜਿਹੜਾ ਉੱਥੇ ਵੀਡੀਓ ਬਣਾਈ ਤੀ ਇਹਨੇ, ਵੀ ਧਿਆਨ ਸਿੰਘ ਨੇ ਵੀ ਵੀ ਤੇਲ ਪਊਗਾ ਕਿ ਨਹੀਂ ਪਊਗਾ।
ਹਾਂ। ਅੱਛਾ। ਠੀਕ ਹੈ।
ਪਰ ਮੈਂ ਉੱਥੇ ਕੁਛ ਬੰਦਿਆਂ ਨੂੰ ਕਹਿ ਵੀ ਦਿੱਤਾ ਸੀਗਾ ਵੀ ਤੇਲ ਵੀ ਅਸੀਂ ਪਵਾਵਾਂਗੇ, ਪਰ ਸਰਕਾਰ ਵੱਲੋਂ ਆਈ ਹੈ ਇਹ ਐਂਬੂਲੈਂਸ, ਇਹਦੀ ਗੱਲ 'ਚ ਫਰਕ
ਹੂੰ।
ਐਂਬੂਲੈਂਸ ਸਰਕਾਰ ਵੱਲੋਂ ਸਰਪੰਚ ਦਾ ਰੋਲ ਨਹੀਂ ਹੈਗਾ ਜੀ।
ਸੀ। ਸਰਪੰਚ ਦਾ ਰੋਲ ਹੈ ਵੀ ਸਰਪੰਚ ਨੇ ਮੰਗਾਈ ਆ, ਮੰਗਾਈ
ਠੀਕ ਹੈ।
ਧੰਨਵਾਦ ਸਰਪੰਚ ਦਾ, ਅਸੀਂ ਕਹਿੰਦੇ ਵੀ ਸਰਪੰਚ ਦਾ ਧੰਨਵਾਦ ਆ, ਕਿਉਂਕਿ ਮੌਕੇ ਦੀ ਸਰਕਾਰ ਦਾ ਸਰਪੰਚ ਹੈਗਾ, ਅਸੀਂ ਧੰਨਵਾਦ ਸਰਪੰਚ ਦਾ ਕਰਦੇ ਹਾਂ ਵੀ।
ਪੰਚਾਇਤ ਵੱਲੋਂ, ਪੰਚਾਇਤ ਵੱਲੋਂ
ਤੁਹਾਡਾ ਕਹਿਣ ਤੋਂ ਭਾਵ ਵੀ ਇਹ ਸਰਪੰਚ ਵੱਲੋਂ ਨਹੀਂ ਆਈ?
ਨਹੀਂ, ਸਰਪੰਚ I B I D B I bank ਵੱਲੋਂ ਆਈਆਂ ਨੇ ਦੋ ਐਂਬੂਲੈਂਸ ਆਈਆਂ ਨੇ ਜੀ।
ਹਾਂ।
ਇੱਕ ਐਂਬੂਲੈਂਸ ਢੱਡੀ ਵਾਲੇ ਗੁਰੂ ਘਰ ਨੂੰ ਗਈ ਹੈਗੀ, ਇੱਕ ਐਂਬੂਲੈਂਸ ਆਪਣੇ ਪਿੰਡ ਨੂੰ ਆਈ ਹੈ।
ਹੂੰ। ਠੀਕ ਹੈ।
ਚਲ ਅਸੀਂ ਵੀ ਕੇਅਰ ਕਰਾਂਗੇ ਜੀ, ਜਿੰਨਾ ਹੋ ਸਕੇ ਹੈਂਡਲ ਕਰਾਂਗੇ ਜੀ।
ਹੂੰ। ਹੂੰ।
ਸੁਨਾਮ ਤੱਕ ਦਾ ਤੇਲ ਮੇਰਾ ਬੋਲਿਆ ਹੋਇਆ, ਮੈਂ ਉਸ ਗੱਲ ਤੇ ਐਗਰੀ ਹਾਂ ਜੀ, ਅੱਜ ਵੀ ਐਗਰੀ ਹਾਂ।
ਹੂੰ।
ਮੇਰੇ ਮੇਰੇ ਮਿੱਤਰ ਨਾਲ ਸੀ ਆ ਆ ਮੇਰੇ ਮਿੱਤਰ ਰਾਜਵੀਰ, ਕੋਮਲ ਸ਼ਰਮਾ, ਜੱਗਾ ਹੈ ਗੁਰਨੈਬ ਸਿੰਘ ਇਹ ਮੇਰੇ ਨਾਲ ਸੀ।
ਜਿਹੜੀ ਗੱਲ ਹੋਈ ਹੋਈ ਆ ਉਹ ਗੱਲ ਦੇ ਤਿਆਰ ਆ। ਬਾਕੀ
ਉਹ ਮੁੰਡਾ ਚਲ ਹੈਪੀ ਅੱਜ ਆਇਆ ਆਪਣੇ ਕੋਲ।
ਠੀਕ ਹੈ। ਹੂੰ।
ਨੰਬਰ ਦੋ ਜੀ, ਜਿਹੜੀ ਗੱਲ ਆਪਾਂ ਕਰ ਦਿਆਂਗੇ ਵੀ ਅੱਜ ਵੀ ਆਪਾਂ ਉਸ ਗੱਲ ਤੇ ਖਰੇ ਖੜੇ ਆਂਗੇ ਜੀ
ਹੂੰ। ਠੀਕ ਹੈ।
ਇਹ 'ਚ ਉਹ ਗੱਲ ਨਹੀਂ ਹੋਊਗੀ ਬਾਈ ਜਿਹੜੀ ਗੱਲ ਉੱਥੇ ਪੰਜ ਸੱਤ ਬੰਦੇ ਕਹੇ ਹੁੰਦੇ ਵੀ ਹਾਂ ਵੀ ਉੱਥੇ ਕਹਿਣਾ ਵੀ ਤੇਲ ਪਾਊਗਾ ਨਾ ਪਾਊਗਾ।
ਵੀ ਤੇ ਹਾਂ ਵੀ ਪਤਾ ਮੁੱਕਰ ਜੂਗਾ ਉਹ ਕਰ ਜੂ।
ਪਰ ਵੀ ਸਰਪੰਚ ਸਾਹਿਬ ਧੰਨਵਾਦ ਕਰਦੇ ਹਾਂ ਅਸੀਂ, ਦੇਖੋ ਚੀਜ਼ ਆਈ ਹੈ।
ਅਸੀਂ ਛੋਟੇ ਜਿਹੇ ਕਾਰੋਬਾਰੀ ਬੰਦੇ ਆ ਜੀ, ਕੋਈ ਬਾਹਲੇ
ਨਹੀਂ, ਬਹੁਤ ਵੱਡੀ ਗੱਲ ਕਹੀ ਹੈ ਤੁਸੀਂ ਵੀ ਤੁਸੀਂ ਕਹਿਣ ਤੋਂ ਭਾਵ ਵੀ ਮੁੱਕਰੇ ਨਹੀਂ ਹੋ ਆਪਦੀ ਗੱਲ ਤੋਂ,
ਹਾਂ ਨਹੀਂ,
ਨਾ ਨਾ ਜੀ, ਬਿਲਕੁਲ ਜੀ ਐਗਰੀ ਅਸੀਂ,
ਜਿਹੜੀ ਗੱਲ ਤੇ ਤੁਸੀਂ ਕਿਹਾ
ਹਾਂ
ਬਿਲਕੁਲ
ਸੀ ਉਹ ਸਟੈਂਡ ਹੋਊ ਤੇ।
ਉਹ ਗੱਲ ਤੇ ਖਰੇ ਹਾਂ ਅਸੀਂ, ਤੇਲ ਪਵਾਊਗਾ ਤੇ ਨਾ ਆਪੇ ਪਾਊਗਾ ਬਾਈ, ਉਹ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਉਹ ਜ਼ਿੰਮੇਵਾਰੀ ਭੁਗਾਵਾਂਗੇ ਅਸੀਂ।
ਬਿਲਕੁਲ ਐਗਰੀ, ਹਾਂ ਖਰੇ ਆ ਜੀ। ਹਾਂਜੀ,
ਠੀਕ ਹੈ। ਇਹ ਮਤਲਬ ਤੁਸੀਂ ਕਿਵੇਂ ਤਾਲਮੇਲ ਕਰੋਗੇ ਇਹਨਾਂ ਨਾਲ, ਜਾਂ ਕੋਈ ਜਾਂ ਕੋਈ ਕਮੇਟੀ ਬਣੂਗੀ ਜਾਂ?
ਹਾਂ ਸਾਡਾ ਬਣ ਤਾਲਮੇਲ ਬਾਈ।
ਅਸੀਂ ਪੰਜ ਪੰਜ ਦਸ ਮੈਂਬਰੀ ਕਮੇਟੀ ਬਣਾਵਾਂਗੇ। ਜੇ ਮੇਰੇ ਨਾਲ ਕੋਈ ਜੁੜ ਗਿਆ ਤਾਂ ਠੀਕ ਹੈ, ਨਹੀਂ ਮੈਂ ਇਕੱਲਾ ਹੀ ਬਹੁਤ ਆ ਜੀ।
ਹੂੰ। ਠੀਕ ਹੈ।
ਤਾਂ ਮੈਂ ਆਪਦੇ ਦਮ ਤੇ ਬੋਲਿਆ ਸੀਗਾ, ਮੇਰੇ ਨਾਲ ਦੋ ਬੰਦੇ ਖੜੇ ਨੇਗੇ, ਬਸ ਮੇਰੇ ਨਾਲ ਖੜੇ ਹੀ ਹੋਣੇ ਜ਼ਰੂਰੀ ਨੇ ਬਸ ਇਹ।
ਹੂੰ। ਹੂੰ। ਠੀਕ ਹੈ।
ਮੈਨੂੰ ਬਾਕੀ ਕਿਸੇ ਦੀ ਲੋੜ ਨਹੀਂ ਹੈਗੀ ਜੀ।
ਠੀਕ ਹੈ।
ਹਾਂ, ਜਿੰਨਾ ਕੁ ਲੱਗੂ ਕੋਈ ਗੱਲ ਨਹੀਂ, ਸੁਨਾਮ ਦਾ ਦੋ ਗੇੜੇ ਲੱਗੇ, ਚਾਰ ਲੱਗ ਜਾਣਗੇ, ਮੈਂ ਆਪਦੀ ਗੱਲ ਤੇ ਖਰਾ ਜੀ।
ਨਹੀਂ, ਇਹ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਇਹਨਾਂ ਨੇ ਐਂਬੂਲੈਂਸ ਦਿੱਤੀ ਹੈਗੀ, ਤਾਂ ਕਹਿਣ ਤੋਂ ਭਾਵ ਜਿਹੜੇ ਗਰੀਬ ਗੁਰਬਿਆਂ ਵਾਸਤੇ ਉਹਦੇ ਉਹਨਾਂ ਦੀ ਗੱਲ ਕਰਦੇ ਆ ਜਾਂ ਆਪਾਂ ਕੋਈ ਵੀ ਜਾਵੇ?
ਨਹੀਂ ਜੀ, ਜਿਹੜਾ ਜਿਹੜਾ ਸਮਰੱਥਾ ਨਹੀਂ ਰੱਖਦਾ ਤੇ ਤੇਲ ਪਾਉਣ ਦੀ ਕੋਈ ਵੀ ਜਾਵੇ ਜੀ।
ਕੋਈ ਵੀ ਜਾਵੇ ਬਈ।
ਠੀਕ ਹੈ।
ਜੇ ਕੋਈ ਕੋਈ ਅਮੀਰ ਬੰਦਾ ਕਹਿੰਦਾ ਮੈਂ ਤੇਲ ਨਹੀਂ ਪਾ ਸਕਦਾ, ਮੈਂ ਤਾਂ ਵੀ ਪਾਉਂਗਾ ਜੀ।
ਠੀਕ ਹੈ, ਮਤਲਬ ਹਰੇਕ ਵਾਸਤੇ ਤੁਹਾਡੇ ਵੱਲੋਂ ਨਾ।
ਹਰੇਕ ਵਾਸਤੇ, ਮੇਰੇ ਵੱਲੋਂ ਹਰੇਕ ਵਾਸਤੇ, ਜਿਹੜਾ ਮੇਰੇ ਗੇਟ ਦਾ ਬਾਹਰ ਖੜਕਾਊਗਾ, ਮੈਨੂੰ ਫੋਨ ਕਰੂਗਾ, ਮੈਂ ਹਰੇਕ ਵਾਸਤੇ ਐਗਰੀ ਹਾਂ ਜੀ, ਜਿਹਨੇ ਸੁਨਾਮ ਦੇ ਚੱਕਰ ਲੱਗਣਗੇ।
ਠੀਕ ਹੈ। ਹੂੰ। ਠੀਕ ਹੈ।
ਉਹ 'ਚ
ਆ ਬਾਈ ਖੜਾ ਮੇਰਾ, ਪੁੱਛ ਲਓ।
ਹਾਂ, ਇਹੀ ਗੱਲ ਹੋਈ ਸੀ ਉਹਦੇ ਵੀ, ਅੱਜ ਵੀ ਪੱਕਾ ਹੈ।
ਅੱਜ ਵੀ ਅੱਜ ਵੀ ਉਹੀ ਗੱਲ ਕਰਦੇ ਆ ਮੈਂ।
ਉਹਦੇ ਵੀ ਇਹੀ ਗੱਲ ਸੀ, ਅੱਜ ਵੀ ਇਸ ਗੱਲ ਤੇ ਖੜੇ।
ਠੀਕ ਹੈ।
ਹਾਂ, ਅੱਜ ਵੀ ਬਈ ਉਹੀ ਗੱਲ ਕਰਦੇ ਆ ਜਿਹੜੀ ਗੱਲ ਉੱਦੇ ਹੋਈ ਸੀਗੀ।
ਹਾਂਜੀ ਰਾਜਵੀਰ ਜੀ। ਠੀਕ ਹੈ।
ਜੇ ਤੇਲ ਪੱਖੋਂ ਦਿੱਕਤ ਕੋਈ ਨਹੀਂ ਆਊ, ਜਿਹੜਾ ਤੇਲ ਖੜਾ ਓਟਿਆ ਹੋਇਆ ਬੰਦੇ ਦਾ ਉਹ ਪਾਊਗਾ।
ਹੂੰ।
ਅਸੀਂ ਨਾ ਉੱਥੇ ਬਈ ਵਿੱਤ ਦਾ ਪੁੱਛਿਆ ਨਹੀਂਗਾ, ਥੋੜਾ ਟਾਈਮ ਇੱਥੋਂ ਇਹ ਗੱਲ ਮੈਂ ਤੁਸੀਂ ਅਸੀਂ ਨਹੀਂ
ਨਹੀਂ, ਪਰ ਤੁਸੀਂ ਉੱਥੇ ਜਦੋਂ ਖੜੇ ਸੀ, ਉੱਥੇ ਕਾਹਤੋਂ ਨਹੀਂ ਬੋਲੇ ਇਹ ਗੱਲ? ਅੱਛਾ, ਉਹ ਨਹੀਂ, ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀ ਵੀ ਤੁਸੀਂ ਇਹਨਾਂ ਨਾਲ ਇਕੱਠੇ ਹੋ ਜਾ ਕੇ ਗੱਲਬਾਤ ਕਰੋ।
ਨਹੀਂ, ਅਸੀਂ ਅਸੀਂ ਇਕੱਠੇ ਹਾਂ ਜੀ।
ਤੁਸੀਂ ਤੁਸੀਂ ਸ਼ਾਰਟ 'ਚ ਕਿਹਾ ਮੈਨੂੰ, ਕਹਿੰਦਾ ਸ਼ਾਰਟ 'ਚ ਬੋਲਿਓ, ਆਪਾਂ ਸ਼ਾਰਟ 'ਚ ਬੋਲਿਆ ਉੱਥੇ ਉੱਥੇ ਵੀ ਇਹ ਗੱਲ ਕਹਿ ਸਕਦਾ ਸੀਗਾ, ਕਹਿੰਦਾ ਵੀ ਉੱਥੇ ਮੈਂ ਆਪੇ ਕੋਈ ਦਿੱਕਤ ਨਹੀਂ ਗੱਲ।
ਠੀਕ ਹੈ, ਠੀਕ ਹੈ। ਅੱਛਾ ਉਹ ਠੀਕ ਹੈ, ਹਾਂ ਮੈਂ ਵੀ ਸ਼ਾਰਟ 'ਚ ਕਹਿ ਗਿਆ ਸੀ
ਹਾਂ, ਤੁਸੀਂ ਸ਼ਾਰਟ 'ਚ ਕਹਿੰਦਾ ਮੈਨੂੰ, ਮੈਂ ਸ਼ਾਰਟ 'ਚ ਬੋਲਿਆ ਉੱਥੇ, ਪਰ ਇਹ ਗੱਲ ਉਹ ਉੱਥੇ ਵੀ ਕਹਿੰਦਾ ਵੀ ਤੇਲ ਦੀ ਜ਼ਿੰਮੇਵਾਰੀ ਉੱਟੀ ਜਿਹੜੀ ਉੱਟੀ ਹੋਈ ਜਿਹੜੀ ਗੱਲ ਹੋਈ ਆ ਤੁਹਾਡੀ ਵੀਡੀਓ ਤੇ ਹੋਈ ਸੀ, ਉਹ ਅਸੀਂ ਪਵਾਵਾਂਗੇ, ਉਹ ਗੱਲ ਅਸੀਂ ਭੱਜਦੇ ਨਹੀਂ ਬੰਦੇ ਤੋਂ।
ਠੀਕ ਹੈ।
ਹਾਂ, ਉਹ ਜਿਹੜੀ ਜ਼ਿੰਮੇਵਾਰੀ ਲੈਤੀ ਆ ਉਹ ਜ਼ਿੰਮੇਵਾਰੀ ਤਾਂ ਹੋਊਗੀ ਬਈ।
ਠੀਕ।
ਬਾਕੀ ਐਂਬੂਲੈਂਸ ਵਾਲੀ ਗੱਲ ਆਈ, ਜਿਸ ਜਸਟ ਐਂਬੂਲੈਂਸ ਦੀ ਗੱਲ ਹੋਈ ਸੀਗੀ ਜੀ, ਪਰ ਇਹ I D B I bank ਵੱਲੋਂ ਆਈ ਹੈ ਜੀ, ਦੋ ਐਂਬੂਲੈਂਸ ਆਈਆਂ ਨੇਗੀਆਂ।
ਹੂੰ। ਹੂੰ।
ਚਲੋ ਫੇਰ ਵੀ ਅਸੀਂ ਆਪਣੇ ਪਿੰਡ ਦੇ ਸਰਪੰਚ ਦਾ ਧੰਨਵਾਦ ਕਰ ਦਿਆਂਗੇ, ਹਰਪਾਲ ਚੀਮਾ ਜੀ ਧੰਨਵਾਦ ਕਰ ਦਿਆਂਗੇ, ਪੰਜਾਬ ਸਰਕਾਰ ਦਾ ਧੰਨਵਾਦ ਕਰ ਦਿਆਂਗੇ। ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਕਮੀ ਸੀ।
ਜਦ ਕਿ ਤੁਹਾਡੀ ਗੱਲ ਦੇ ਨਾਲ ਲੋਕਾਂ ਨੂੰ ਵੀ ਪਤਾ ਲੱਗਿਆ ਵੀ ਕਿੱਥੋਂ ਆਈ ਹੈ ਜਾਂ ਕਿਵੇਂ ਆਈ ਹੈ, ਕਿਉਂਕਿ ਇਹ ਜਨਤਾ ਨੂੰ ਵੀ ਪਤਾ ਨਹੀਂ ਨਾ ਵੀ ਇਹ ਕਿੱਥੋਂ ਕਿਵੇਂ ਆਈ ਹੈ।
ਹਾਂਜੀ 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 ਇਹ ਬੈਂਕ ਵੱਲੋਂ ਦੋ ਐਂਬੂਲੈਂਸ ਆਈਆਂ ਨੇ।
ਠੀਕ ਹੈ।
ਮੇਰੇ ਕੋਲੇ ਪਰਸੋਂ ਦੀ ਕਾਲ ਆ ਰਹੀ ਸੀਗੀ, ਕਿਉਂਕਿ ਮੈਂ ਜਦੋਂ ਮੈਂ ਵੀਡੀਓ ਪਾਈ ਦੀ ਜੀ, ਮੇਰੇ ਲਵੇ ਆਪਣਾ ਸਹਾਰਾ ਕਲੱਬ ਵਾਲੇ ਨੇ ਮੈਨੂੰ ਇਹ ਗੱਲ ਕੀਤੀ, ਐਂਬੂਲੈਂਸ ਸਾਡੀ ਲੈ ਜਾ ਕੇ ਬੋਲ ਕਿੰਨੇ ਲੱਖ ਦੀ ਲੋੜ ਹੈਗੀ।
ਹੂੰ। ਹੂੰ। ਹੂੰ।
ਜਿਹੜੀ ਮੇਰੀ ਪਹਿਲਾਂ ਵੀਡੀਓ ਪਈ ਉਹਦੇ ਉਹਦੇ ਉੱਪਰ ਮੇਰੇ ਫਸਟ ਕਮੈਂਟ ਆ ਜੀ, ਇਹ ਗੱਲ ਵੀ ਲਿਖੀ ਹੈ ਵੀ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਵੀਰ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੇ। ਮੇਰਾ ਕਮੈਂਟ ਪੜ੍ਹ ਲਓ ਜੀ, ਖੋਜ ਖਬਰ ਤੇ ਪਹਿਲੀ ਕਮੈਂਟ ਪਿਆ ਮੇਰਾ ਵੀ ਕੋਈ ਵੀਰ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੇ, ਕੋਈ ਵੀਰ ਮੈਨੂੰ ਐਂਬੂਲੈਂਸ ਵਾਸਤੇ ਫੋਨ ਨਾ ਕਰੇ।
ਹੂੰ।
ਜੇ ਮੈਂ ਮੈਨੂੰ ਪੰਜ ਜਾਂ ਦਸ ਮੈਂਬਰੀ ਕਮੇਟੀ ਦੀ ਲੋੜ ਹੈਗੀ, ਪੈਸੇ ਇੰਨੇ ਕਿ ਮੈਂ ਲਾ ਸਕਦਾਗਾ, ਪੰਜ ਦਸ ਲੱਖ ਦੀ ਐਂਬੂਲੈਂਸ ਵੀ ਲਿਆ ਸਕਦਾ ਮੈਂ, ਤੇਲ ਵੀ ਪਾ ਸਕਦਾ ਮੈਂ।
ਠੀਕ ਹੈ।
ਆ ਮੇਰੇ ਭਾਈ ਖੜੇ ਨੇ, ਸਾਨੂੰ ਪੁੱਛੋ, ਜਿਹੜੀ ਗੱਲ ਮੈਂ ਕਹਿੰਦਾ ਤੇ ਖਰਾ ਉਤਰਦਾ ਜੀ।
ਠੀਕ ਹੈ ਜੀ। ਠੀਕ ਹੈ।
ਖੋਜ ਖਬਰ ਟੀਵੀ ਤੇ ਮੇਰੀ ਐਂਬੂਲੈਂਸ ਦੀ ਖਬਰ ਚੱਲਦੀ ਹੈਗੀ, ਉਹਦੇ ਪਹਿਲੀ ਕਮੈਂਟ ਮੇਰਾ ਪਿਆ ਜੀ, ਪੜ੍ਹ ਕੇ ਦੇਖ ਲਓ ਤੁਸੀਂ।
ਹੂੰ। ਠੀਕ ਹੈ ਜੀ, ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਮਤਲਬ ਅੱਜ ਵੀ ਆਪਦੀ ਗੱਲ ਤੇ ਖਰੇ ਉਤਰੇ ਹੋ।
ਹਾਂਜੀ, thank you sir, thank you ਤੁਹਾਡੇ ਆਈ ਵੀ ਚੈਨਲ ਲਈ ਤੁਸੀਂ ਸਾਡੇ ਲਈ ਪਹੁੰਚੇ।
ਠੀਕ ਹੈ, ਧੰਨਵਾਦ।
ਓਕੇ।
ਜੱਗਾ ਸਿੰਘ ਨਾਲ ਗੱਲ ਕਰ ਰਹੇ ਹਾਂ। ਹਾਂਜੀ ਜੱਗਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ ਧਿਆਨੇ ਨੇ ਵਾਅਦਾ ਕਰਿਆ ਸੀ, ਇਹ ਕਹਿੰਦਾ ਖਰੇ ਉਤਰਾਂਗੇ, ਸੁਨਾਮ ਦੇ ਪੰਜ ਗੇੜੇ ਲੱਗਣ ਦਸ ਲੱਗਣ।
ਹੂੰ।
ਧਿਆਨਾ ਕਹਿੰਦਾ ਵੀ ਕੋਈ ਅਮੀਰ ਆ ਕੋਈ ਗਰੀਬ ਆ, ਹਰ ਇੱਕ ਨੂੰ ਤੇਲ ਪਵਾਵਾਂਗੇ ਸੁਨਾਮ ਦੇ ਜਿੰਨੇ ਗੇੜੇ, ਵਾਅਦਾ ਕਰਿਆ ਨੇ।
ਜਿਹੜਾ ਬੰਦਾ ਵੀ ਆਪਾਂ ਨੂੰ ਕਹੂਗਾ ਵੀ ਪਾਉਣ ਦੇ ਯੋਗ ਨਹੀਂ।
ਹਾਂ, ਜਿਹੜਾ ਕੋਈ ਕਹੂਗਾ ਵੀ ਆ ਜਾਓ ਭਾਈ ਮੈਂ ਤੇ ਸੁਨਾਮ ਦੇ, ਇਹ ਧਿਆਨਾ ਕਹਿੰਦਾ ਮੈਂ ਪਾਉਂਗਾ।
ਹੂੰ। ਠੀਕ ਹੈ।
ਹਾਂ।
ਠੀਕ ਹੈ ਜੀ, ਚਲੋ ਧੰਨਵਾਦ।
ਕੋਈ।
ਧਿਆਨ ਸਿੰਘ ਜੀ, ਇੱਕ ਗੁਰਬਿਆਸ ਸਿੰਘ ਸਰਪੰਚ ਵੱਲੋਂ ਪਿੰਡ ਛਾਜਲੀ ਦੇ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਐਂਬੂਲੈਂਸ ਦਾ, ਜੋ ਉਹਨਾਂ ਨੇ ਐਂਬੂਲੈਂਸ ਚਾਹੇ ਕੁਝ ਦੇਰੀ ਹੋ ਗਈ, ਜਿਵੇਂ ਮਰਜ਼ੀ ਹੋਇਆ, ਪਰ ਐਂਬੂਲੈਂਸ ਆ ਗਈ ਉਹਨਾਂ ਕੋਲ।
ਜੀ ਸਰ। ਜੀ ਜੀ ਸਰ। ਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਨੇ ਇੱਕ ਤੇਲ ਦਾ ਬਾਅਦ ਤੁਸੀਂ ਕਿਹਾ ਸੀਗਾ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀਗਾ।
ਬਿਲਕੁਲ ਜੀ, ਮੈਂ ਕਿਹਾ ਸੀਗਾ ਆਹ ਦੋ ਬੰਦੇ, ਇੱਕ ਬੰਦਾ ਬਾਈ ਜੱਗਾ ਹੈ ਡਸਟਰ, ਤਿੰਨੇ ਮੇਰੇ ਨਾਲ ਸੀ।
ਠੀਕ ਹੈ ਜੀ।
ਇਹ ਮੇਰਾ ਪਾਰਟਨਰ ਆਇਆ ਮੇਰੇ ਨਾਲ ਸੀਗਾ, ਉਹ ਮੁੰਡਾ ਨਵਾਂ ਜੀ, ਇਹ ਅੱਜ ਆਇਆਗਾ।
ਠੀਕ ਹੈ। ਹੂੰ।
ਮੈਂ ਇਹ ਗੱਲ ਕਹੀ ਸੀਗੀ ਵੀ ਸੁਨਾਮ ਤੱਕ ਜਿੰਨਾ ਤੇਲ ਲੱਗੂ ਮੈਂ ਲਾਉਂਗਾ, ਪਰ ਇਹ I D B I ਵੱਲੋਂ, ਬੈਂਕ ਵੱਲੋਂ ਆਈ ਹੈਗੀ।
ਠੀਕ ਹੈ। ਹੂੰ।
ਧੰਨਵਾਦ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਐਂਬੂਲੈਂਸ ਭੇਜੀ ਹੈਗੀ।
ਹੂੰ।
ਹਰਪਾਲ ਚੀਮੇ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ। ਪਰ ਮੈਂ ਆਪਦੀ ਗੱਲ ਤੋਂ ਅੱਜ ਵੀ ਨਹੀਂ ਮੁੱਕਰ ਰਿਹਾ। ਕਿਸੇ ਬੰਦੇ ਨੇ, ਅੱਜ ਮੈਂ ਵੀਡੀਓ ਸੁਣੀ ਸੀਗੀ ਜੀ, ਜਦੋਂ ਆਪਣਾ ਐਂਬੂਲੈਂਸ ਆਈ ਹੈਗੀ, ਕਿਸੇ ਨੇ ਗੱਲ ਬੋਲੀ ਹੈ ਵੀ ਤੇਲ ਵਾਲੇ ਮੂਹਰੇ ਆਉਣਾ, ਤਾਂ ਮੈਂ ਅੱਜ ਵੀ ਮੂਹਰੇ ਹਾਂ ਜੀ।
ਹੂੰ। ਠੀਕ ਹੈ।
ਬਾਕੀ ਆ ਰਾਜਵੀਰ ਚੱਠਾ ਨੂੰ ਪੁੱਛ ਲਓ ਜੀ।
ਬਾਕੀ ਵੀ ਕਹਿਣ ਤੋਂ ਭਾਵ ਤੁਸੀਂ ਅੱਜ ਵੀ ਤੇਲ ਦਓਗੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂ, ਵੀ ਇਹ ਤੁਸੀਂ ਆਪਣੀ ਗੱਲ ਤੋਂ ਮੁੱਕਰ ਨਹੀਂ ਰਹੇ।
ਨਾ ਜੀ, ਬਿਲਕੁਲ ਨਹੀਂ ਮੁੱਕਰੇ। ਆ ਬਾਈ ਦੱਸੀ ਬਾਈ ਜੱਗੇ।
ਇਹ ਬਈ ਜਿੰਨੇ ਸੁਨਾਮ ਦੇ ਗੇੜੇ ਲੱਗਣਗੇ, ਜਿੰਨੇ ਸੁਨਾਮ ਦੇ ਗੇੜੇ ਲੱਗਣਗੇ, ਗੁਰਧਿਆਨ ਸਿੰਘ ਤੇਲ ਪਵਾਊਗਾ, ਇਹ ਚ ਵੀ ਪਵਾਊਗਾ ਐਂਬੂਲੈਂਸ 'ਚ।
ਹਾਂਜੀ। ਹਾਂ, ਠੀਕ ਹੈ।
ਹਾਂ, ਧੰਨਵਾਦ ਬਿਆਸੀ ਦਾ ਤੇ ਪੰਚਾਇਤ ਦਾ, ਸਾਰਿਆਂ ਦਾ ਤੇ ਸਰਕਾਰ ਦਾ ਜਿਨ੍ਹਾਂ ਨੇ ਐਂਬੂਲੈਂਸ ਦਿੱਤੀ ਹੈ ਪਿੰਡ ਨੂੰ।
ਐਂਬੂਲੈਂਸ ਜੀ
ਠੀਕ ਹੈ।
ਪਿੰਡ ਨੂੰ ਪਿੰਡ ਸਰਕਾਰ ਦਾ ਧੰਨਵਾਦ ਹੈ। ਇਹ ਧਿਆਨ ਸਿੰਘ ਜਿੰਨੇ ਸੁਨਾਮ ਦੇ ਗੇੜੇ ਲੱਗਣਗੇ ਤੇਲ ਪਵਾਊਗਾ।
ਇੱਧਰ ਹੀ ਅਸੀਂ ਅਸੀਂ ਨਹੀਂ ਮੁੱਕਰਦੇ ਜੀ।
ਹਾਂ।
ਅੱਛਾ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਆ ਬਾਕੀ
ਛੱਡ ਦਿਓ, ਛੱਡ ਦਿਓ।
ਇਹ ਇਹ 'ਚ ਬਈ ਕੁਛ ਕੁ ਬੰਦੇ ਨਾ ਉੱਥੇ ਇਹ ਗੱਲ ਕਹਿਣ ਦੇਗੇ ਵੀ ਉਹ ਬੰਦੇ ਬੁਲਾਓ ਜਿਹੜਾ ਉੱਥੇ ਵੀਡੀਓ ਬਣਾਈ ਤੀ ਇਹਨੇ ਵੀ ਧਿਆਨ ਸਿੰਘ ਨੇ ਵੀ ਵੀ ਤੇਲ ਪਊਗਾ ਕਿ ਨਹੀਂ ਪਊਗਾ।
ਹਾਂ। ਅੱਛਾ। ਠੀਕ ਹੈ।
ਪਰ ਮੈਂ ਉੱਥੇ ਕੁਛ ਬੰਦਿਆਂ ਨੂੰ ਕਹਿ ਵੀ ਦਿੱਤਾ ਸੀਗਾ ਵੀ ਤੇਲ ਵੀ ਅਸੀਂ ਪਵਾਵਾਂਗੇ, ਪਰ ਸਰਕਾਰ ਵੱਲੋਂ ਆਈ ਹੈ ਇਹ ਐਂਬੂਲੈਂਸ, ਇਹ ਵੀ ਗੱਲ 'ਚ ਫਰਕ
ਹੂੰ।
ਐਂਬੂਲੈਂਸ ਸਰਕਾਰ ਵੱਲੋਂ ਸਰਪੰਚ ਦਾ ਰੋਲ ਨਹੀਂ ਹੈਗਾ ਜੀ।
ਸੀ। ਸਰਪੰਚ ਦਾ ਰੋਲ ਹੈ ਵੀ ਸਰਪੰਚ ਨੇ ਮੰਗਾਈ ਆ, ਮੰਗਾਈ
ਠੀਕ ਹੈ।
ਧੰਨਵਾਦ ਸਰਪੰਚ ਦਾ। ਅਸੀਂ ਕਹਿੰਦੇ ਵੀ ਸਰਪੰਚ ਦਾ ਧੰਨਵਾਦ ਆ, ਕਿਉਂਕਿ ਮੌਕੇ ਦੀ ਸਰਕਾਰ ਦਾ ਸਰਪੰਚ ਹੈਗਾ।
ਪੰਚਾਇਤ ਵੱਲੋਂ, ਪੰਚਾਇਤ ਵੱਲੋਂ
ਅਸੀਂ ਧੰਨਵਾਦ ਸਰਪੰਚ ਦਾ ਕਰਦੇ ਹਾਂ ਵੀ।
ਤੁਹਾਡਾ ਕਹਿਣ ਤੋਂ ਭਾਵ ਵੀ ਇਹ ਸਰਪੰਚ ਵੱਲੋਂ ਨਹੀਂ ਆਈ?
ਨਹੀਂ, ਸਰਪੰਚ I B I D B I bank ਵੱਲੋਂ ਆਈਆਂ ਨੇ ਦੋ ਐਂਬੂਲੈਂਸ ਆਈਆਂ ਨੇ ਜੀ।
ਹਾਂ।
ਇੱਕ ਐਂਬੂਲੈਂਸ ਢੱਡੀ ਵਾਲੇ ਗੁਰੂ ਘਰ ਨੂੰ ਗਈ ਹੈਗੀ, ਇੱਕ ਐਂਬੂਲੈਂਸ ਆਪਣੇ ਪਿੰਡ ਨੂੰ ਆਈ ਹੈ।
ਹੂੰ। ਠੀਕ ਹੈ।
ਚਲ ਅਸੀਂ ਵੀ ਕੇਅਰ ਕਰਾਂਗੇ ਜੀ, ਜਿੰਨਾ ਹੋ ਸਕੇ ਹੈਂਡਲ ਕਰਾਂਗੇ ਜੀ।
ਹੂੰ। ਹੂੰ।
ਸੁਨਾਮ ਤੱਕ ਦਾ ਤੇਲ ਮੇਰਾ ਬੋਲਿਆ ਹੋਇਆ, ਮੈਂ ਉਸ ਗੱਲ ਤੇ ਐਗਰੀ ਹਾਂ ਜੀ, ਅੱਜ ਵੀ ਐਗਰੀ ਹਾਂ।
ਹੂੰ।
ਮੇਰੇ ਮੇਰੇ ਮਿੱਤਰ ਨਾਲ ਸੀ ਆ ਆ ਮੇਰੇ ਮਿੱਤਰ ਰਾਜਵੀਰ, ਕੋਮਲ ਸ਼ਰਮਾ, ਜੱਗਾ ਹੈ ਗੁਰਨੈਬ ਸਿੰਘ ਇਹ ਮੇਰੇ ਨਾਲ ਸੀ।
ਜਿਹੜੀ ਗੱਲ ਹੋਈ ਹੋਈ ਆ ਉਹ ਗੱਲ ਦੇ ਤਿਆਰ ਆ। ਬਾਕੀ
ਉਹ ਮੁੰਡਾ ਚਲ ਹੈਪੀ ਅੱਜ ਆਇਆ ਆਪਣੇ ਕੋਲ।
ਠੀਕ ਹੈ। ਹੂੰ।
ਨੰਬਰ ਦੋ ਜੀ, ਜਿਹੜੀ ਗੱਲ ਆਪਾਂ ਕਰਦੇ ਆਂਗੇ ਵੀ ਅੱਜ ਵੀ ਆਪਾਂ ਉਸ ਗੱਲ ਤੇ ਖਰੇ ਖੜੇ ਆਂਗੇ ਜੀ
ਹੂੰ। ਠੀਕ ਹੈ।
ਇਹ 'ਚ ਉਹ ਗੱਲ ਨਹੀਂ ਹੋਊਗੀ ਬਾਈ ਜਿਹੜੀ ਗੱਲ ਉੱਥੇ ਪੰਜ ਸੱਤ ਬੰਦੇ ਕਹੇ ਹੁੰਦੇ ਵੀ ਹਾਂ ਵੀ ਉੱਥੇ ਧਿਆਨ ਵੀ ਤੇਲ ਪਾਊਗਾ ਨਾ ਪਾਊਗਾ।
ਵੀ ਤੇ ਹਾਂ ਵੀ ਪਤਾ ਮੁੱਕਰ ਜੂਗਾ ਉਹ ਕਰ ਜੂ।
ਪਰ ਵੀ ਸਰਪੰਚ ਸਾਹਿਬ ਧੰਨਵਾਦ ਕਰਦੇ ਹਾਂ ਅਸੀਂ, ਦੇਖ ਚੀਜ਼ ਆਈ ਹੈ।
ਅਸੀਂ ਛੋਟੇ ਜਿਹੇ ਕਾਰੋਬਾਰੀ ਬੰਦੇ ਆ ਜੀ ਵੀ ਬਾਹਲੇ
ਨਹੀਂ, ਬਹੁਤ ਵੱਡੀ ਗੱਲ ਕਹੀ ਹੈ ਤੁਸੀਂ ਵੀ ਤੁਸੀਂ ਕਹਿਣ ਤੋਂ ਭਾਵ ਵੀ ਮੁੱਕਰੇ ਨਹੀਂ ਹੋ ਆਪਦੀ ਗੱਲ ਤੋਂ,
ਹਾਂ ਨਹੀਂ,
ਨਾ ਨਾ ਜੀ, ਬਿਲਕੁਲ ਜੀ ਐਗਰੀ ਆ ਜੀ,
ਜਿਹੜੀ ਗੱਲ ਤੇ ਤੁਸੀਂ ਕਿਹਾ
ਹਾਂ
ਬਿਲਕੁਲ
ਸੀਗਾ ਸਟੈਂਡ ਹੋਊ ਤੇ।
ਉਹ ਗੱਲ ਤੇ ਖਰੇ ਹਾਂ ਅਸੀਂ, ਤੇਲ ਪਵਾਊਗਾ ਤੇ ਨਾ ਆਪੇ ਪਾਊਗਾ ਬਾਈ, ਉਹ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਉਹ ਜ਼ਿੰਮੇਵਾਰੀ ਭੁਗਾਵਾਂਗੇ ਅਸੀਂ।
ਬਿਲਕੁਲ ਐਗਰੀ ਹਾਂ ਖਰੇ ਆ ਜੀ। ਹਾਂਜੀ,
ਠੀਕ ਹੈ। ਇਹ ਮਤਲਬ ਤੁਸੀਂ ਕਿਵੇਂ ਤਾਲਮੇਲ ਕਰੋਗੇ ਇਹਨਾਂ ਨਾਲ, ਜਾਂ ਕੋਈ ਜਾਂ ਕੋਈ ਕਮੇਟੀ ਬਣੂਗੀ ਜਾਂ?
ਹਾਂ ਸਾਡਾ ਵੱਲ ਤਾਲਮੇਲ ਬਾਈ।
ਅਸੀਂ ਪੰਜ ਪੰਜ ਦਸ ਮੈਂਬਰੀ ਕਮੇਟੀ ਬਣਾਵਾਂਗੇ। ਜੇ ਮੇਰੇ ਨਾਲ ਕੋਈ ਜੁੜ ਗਿਆ ਤਾਂ ਠੀਕ ਹੈ, ਨਹੀਂ ਮੈਂ ਇਕੱਲਾ ਹੀ ਬਹੁਤ ਆ ਜੀ।
ਹੂੰ। ਠੀਕ ਹੈ।
ਤਾਂ ਮੈਂ ਆਪਦੇ ਦਮ ਤੇ ਬੋਲਿਆ ਸੀਗਾ, ਮੇਰੇ ਨਾਲ ਦੋ ਬੰਦੇ ਖੜੇ ਨੇਗੇ, ਬਸ ਮੇਰੇ ਨਾਲ ਖੜੇ ਹੀ ਹੋਣੇ ਜ਼ਰੂਰੀ ਨੇ ਬਸ ਇਹ।
ਹੂੰ। ਹੂੰ। ਠੀਕ ਹੈ।
ਮੈਨੂੰ ਬਾਕੀ ਕਿਸੇ ਦੀ ਲੋੜ ਨਹੀਂ ਹੈਗੀ ਜੀ।
ਠੀਕ ਹੈ।
ਹਾਂ, ਜਿੰਨਾ ਕੁ ਲੱਗੂ ਕੋਈ ਗੱਲ ਨਹੀਂ, ਸੁਨਾਮ ਦਾ ਦੋ ਗੇੜੇ ਲੱਗੇ, ਚਾਰ ਲੱਗ ਜਾਣਗੇ, ਮੈਂ ਆਪਦੀ ਗੱਲ ਤੇ ਖਰਾ ਜੀ।
ਨਹੀਂ, ਇਹ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਇਹਨਾਂ ਨੇ ਐਂਬੂਲੈਂਸ ਦਿੱਤੀ ਹੈਗੀ, ਤਾਂ ਕਹਿਣ ਤੋਂ ਭਾਵ ਜਿਹੜੇ ਗਰੀਬ ਗਰੂਪਾਂ ਵਾਸਤੇ ਉਹਦੇ ਉਹਨਾਂ ਦੀ ਗੱਲ ਕਰਦੇ ਆ ਜਾਂ ਆਪਾਂ ਕੋਈ ਵੀ ਜਾਵੇ?
ਨਹੀਂ ਜੀ, ਜਿਹੜਾ ਜਿਹੜਾ ਸਮਰੱਥਾ ਨਹੀਂ ਰੱਖਦਾ ਤੇ ਤੇਲ ਪਾਉਣ ਦੀ ਕੋਈ ਵੀ ਜਾਵੇ ਜੀ।
ਕੋਈ ਵੀ ਜਾਵੇ ਬਈ,
ਠੀਕ ਹੈ।
ਜੇ ਕਿ ਕੋਈ ਅਮੀਰ ਬੰਦਾ ਕਹਿੰਦਾ ਮੈਂ ਤੇਲ ਨਹੀਂ ਪਾ ਸਕਦਾ, ਮੈਂ ਤਾਂ ਵੀ ਪਾਉਂਗਾ ਜੀ।
ਠੀਕ ਹੈ, ਮਤਲਬ ਹਰੇਕ ਵਾਸਤੇ ਤੁਹਾਡੇ ਵੱਲੋਂ ਨਾ।
ਹਰੇਕ ਵਾਸਤੇ, ਮੇਰੇ ਵੱਲੋਂ ਹਰੇਕ ਵਾਸਤੇ, ਜਿਹੜਾ ਮੇਰੇ ਗੇਟ ਦਾ ਬਾਹਰ ਖੜਕਾਊਗਾ, ਮੈਨੂੰ ਫੋਨ ਕਰੂਗਾ, ਮੈਂ ਹਰੇਕ ਵਾਸਤੇ ਐਗਰੀ ਹਾਂ ਜੀ, ਜਿੰਨੇ ਸੁਨਾਮ ਦੇ ਚੱਕਰ ਲੱਗਣਗੇ।
ਠੀਕ ਹੈ। ਹੂੰ। ਠੀਕ ਹੈ।
ਉਹ
ਆ ਬਾਈ ਖੜਾ ਮੇਰਾ, ਪੁੱਛ ਲਓ।
ਹਾਂ, ਇਹੀ ਗੱਲ ਹੋਈ ਸੀ ਉਹਦੇ ਵੀ, ਅੱਜ ਵੀ ਪੱਕਾ ਹੈ।
ਅੱਜ ਵੀ ਅੱਜ ਵੀ ਉਹੀ ਗੱਲ ਕਰਦੇ ਆ ਮੈਂ।
ਉਹਦੇ ਵੀ ਇਹੀ ਗੱਲ ਸੀ, ਅੱਜ ਵੀ ਇਸ ਗੱਲ ਤੇ ਖੜੇ।
ਠੀਕ ਹੈ।
ਹਾਂ, ਅੱਜ ਵੀ ਬਈ ਉਹੀ ਗੱਲ ਕਰਦੇ ਆ ਜਿਹੜੀ ਗੱਲ ਉੱਦੇ ਹੋਈ ਸੀਗੀ।
ਹਾਂਜੀ ਰਾਜਵੀਰ ਜੀ। ਠੀਕ ਹੈ।
ਜੇ ਤੇਲ ਪੱਖੋਂ ਦਿੱਕਤ ਕੋਈ ਨਹੀਂ ਆਊ, ਜਿਹੜਾ ਤੇਲ ਸਾਡਾ ਓਟਿਆ ਹੋਇਆ ਬੰਦੇ ਦਾ ਉਹ ਪਾਊਗਾ।
ਹੂੰ।
ਅਸੀਂ ਨਾਲ ਉੱਥੇ ਬਈ ਵਿੱਤ ਦਾ ਪੁੱਛਿਆ ਨਹੀਂਗਾ ਥੋੜਾ ਟਾਈਮ ਇੱਥੋਂ ਇਹ ਗੱਲ ਮੈਂ ਤੁਸੀਂ ਅਸੀਂ ਨਹੀਂ
ਨਹੀਂ, ਫਿਰ ਤੁਸੀਂ ਉੱਥੇ ਜਦੋਂ ਖੜੇ ਸੀ, ਉੱਥੇ ਕਾਹਤੋਂ ਨਹੀਂ ਬੋਲੇ ਇਹ ਗੱਲ? ਅੱਛਾ, ਉਹ ਨਹੀਂ, ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀ ਵੀ ਤੁਸੀਂ ਇਹਨਾਂ ਨਾਲ ਇਕੱਠੇ ਹੋ ਜਾਂ ਵੀ ਗੱਲਬਾਤ ਕੋਈ।
ਨਹੀਂ, ਅਸੀਂ ਅਸੀਂ ਇਕੱਠੇ ਹਾਂ ਜੀ।
ਤੁਸੀਂ ਤੁਸੀਂ ਸ਼ਾਰਟ 'ਚ ਕਿਹਾ ਮੈਨੂੰ, ਕਹਿੰਦਾ ਸ਼ਾਰਟ 'ਚ ਬੋਲਿਓ, ਆਪਾਂ ਸ਼ਾਰਟ 'ਚ ਬੋਲਿਆ ਉੱਥੇ ਉੱਥੇ ਵੀ ਇਹ ਗੱਲ ਕਹਿ ਸਕਦਾ ਸੀਗਾ, ਕਹਿੰਦਾ ਵੀ ਉੱਥੇ ਮੈਂ ਆਪੇ ਕੋਈ ਦਿੱਕਤ ਨਹੀਂ ਗੱਲ।
ਹੂੰ, ਠੀਕ ਹੈ। ਅੱਛਾ ਉੱਥੇ, ਠੀਕ ਹੈ, ਹਾਂ ਮੈਂ ਵੀ ਸ਼ਾਰਟ 'ਚ ਕਹਿ ਗਿਆ ਸੀ
ਹਾਂ, ਤੁਸੀਂ ਸ਼ਾਰਟ 'ਚ ਕਹਿੰਦਾ ਮੈਨੂੰ, ਮੈਂ ਸ਼ਾਰਟ 'ਚ ਬੋਲਿਆ ਉੱਥੇ, ਪਰ ਇਹ ਗੱਲ ਮੈਂ ਉੱਥੇ ਵੀ ਕਹਿੰਦਾ ਵੀ ਤੇਲ ਦੀ ਜ਼ਿੰਮੇਵਾਰੀ ਉੱਟੀ ਜਿਹੜੀ ਉੱਟੀ ਹੋਈ ਜਿਹੜੀ ਗੱਲ ਹੋਈ ਆ ਤੁਹਾਡੀ ਵੀਡੀਓ ਤੇ ਹੋਈ ਸੀ, ਉਹ ਅਸੀਂ ਪਵਾਵਾਂਗੇ, ਉਹ ਗੱਲ ਅਸੀਂ ਭੱਜਦੇ ਨਹੀਂ ਬੰਦੇ ਤੋਂ।
ਠੀਕ ਹੈ।
ਹਾਂ, ਉਹ ਜਿਹੜੀ ਜ਼ਿੰਮੇਵਾਰੀ ਲੈਤੀ ਆ ਉਹ ਜ਼ਿੰਮੇਵਾਰੀ ਤਾਂ ਹੋਊਗੀ ਬਈ।
ਠੀਕ।
ਬਾਕੀ ਐਂਬੂਲੈਂਸ ਵਾਲੀ ਗੱਲ ਆਈ, ਜਿਸ ਜਸਟ ਐਂਬੂਲੈਂਸ ਦੀ ਗੱਲ ਹੋਈ ਸੀਗੀ ਜੀ, ਪਰ ਇਹ I D B I bank ਵੱਲੋਂ ਆਈ ਹੈ ਜੀ, ਦੋ ਐਂਬੂਲੈਂਸ ਆਈਆਂ ਨੇਗੀਆਂ।
ਹੂੰ। ਹੂੰ।
ਚਲੋ ਫੇਰ ਵੀ ਅਸੀਂ ਆਪਣੇ ਪਿੰਡ ਦੇ ਸਰਪੰਚ ਦਾ ਧੰਨਵਾਦ ਕਰ ਦਿਆਂਗੇ, ਹਰਪਾਲ ਚੀਮਾ ਜੀ ਧੰਨਵਾਦ ਕਰ ਦਿਆਂਗੇ, ਪੰਜਾਬ ਸਰਕਾਰ ਦਾ ਧੰਨਵਾਦ ਕਰ ਦਿਆਂਗੇ। ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਕਮੀ ਸੀ।
ਜਦ ਕਿ ਥੋੜੀ ਗੱਲ ਦੇ ਨਾਲ ਲੋਕਾਂ ਨੂੰ ਵੀ ਪਤਾ ਲੱਗਿਆ ਵੀ ਕਿੱਥੋਂ ਆਈ ਹੈ ਜਾਂ ਕਿਵੇਂ ਆਈ ਹੈ, ਕਿਉਂਕਿ ਇਹ ਜਨਤਾ ਨੂੰ ਵੀ ਪਤਾ ਨਹੀਂ ਨਾ ਵੀ ਇਹ ਕਿੱਥੋਂ ਕਿਵੇਂ ਆਈ ਹੈ।
ਹਾਂਜੀ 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 ਇਹ ਬੈਂਕ ਵੱਲੋਂ ਦੋ ਐਂਬੂਲੈਂਸ ਆਈਆਂ ਨੇ।
ਠੀਕ ਹੈ।
ਮੇਰੇ ਕੋਲੇ ਪਰਸੋਂ ਦੀ ਕਾਲ ਆ ਰਹੀ ਸੀਗੀ, ਕਿਉਂਕਿ ਮੈਂ ਜਦੋਂ ਮੈਂ ਵੀਡੀਓ ਪਾਈ ਦੀ ਜੀ, ਮੇਰੇ ਲਵੇ ਆਪਣਾ ਸਹਾਰਾ ਕਲੱਬ ਵਾਲੇ ਨੇ ਮੈਨੂੰ ਇਹ ਗੱਲ ਕੀਤੀ ਐਂਬੂਲੈਂਸ ਸਾਡੀ ਲੈ ਜਾ ਕੇ ਬੋਲ ਕਿੰਨੇ ਲੱਖ ਦੀ ਲੋੜ ਹੈਗੀ।
ਹੂੰ। ਹੂੰ। ਹੂੰ।
ਜਿਹੜੀ ਮੇਰੀ ਪਹਿਲਾਂ ਵੀਡੀਓ ਪਈ ਉਹਦੇ ਉਹਦੇ ਉੱਪਰ ਮੇਰੇ ਫਸਟ ਕਮੈਂਟ ਆ ਜੀ, ਇਹ ਗੱਲ ਵੀ ਲਿਖੀ ਹੈ ਵੀ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਵੀਰ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੇ। ਮੇਰਾ ਕਮੈਂਟ ਪੜ੍ਹ ਲਓ ਜੀ, ਖੋਜ ਖਬਰ ਤੇ ਪਹਿਲੀ ਕਮੈਂਟ ਪਿਆ ਮੇਰਾ ਵੀ ਕੋਈ ਵੀਰ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੇ, ਕੋਈ ਵੀਰ ਮੈਨੂੰ ਐਂਬੂਲੈਂਸ ਵਾਸਤੇ ਫੋਨ ਨਾ ਕਰੇ।
ਹੂੰ।
ਜੇ ਮੈਂ ਮੈਨੂੰ ਪੰਜ ਜਾਂ ਦਸ ਮੈਂਬਰੀ ਕਮੇਟੀ ਦੀ ਲੋੜ ਹੈਗੀ, ਪੈਸੇ ਇੰਨੇ ਕਿ ਮੈਂ ਲਾ ਸਕਦਾਗਾ, ਪੰਜ ਦਸ ਲੱਖ ਦੀ ਐਂਬੂਲੈਂਸ ਵੀ ਲਿਆ ਸਕਦਾ ਮੈਂ, ਤੇਲ ਵੀ ਪਾ ਸਕਦਾ ਮੈਂ।
ਠੀਕ ਹੈ।
ਆ ਮੇਰੇ ਭਾਈ ਖੜੇ ਨੇ, ਸਾਨੂੰ ਪੁੱਛੋ, ਜਿਹੜੀ ਗੱਲ ਮੈਂ ਕਹਿਣਾ ਤੇ ਖਰਾ ਉਤਰਦਾ ਜੀ।
ਠੀਕ ਹੈ। ਠੀਕ ਹੈ।
ਖੋਜ ਖਬਰ ਟੀਵੀ ਤੇ ਮੇਰੀ ਐਂਬੂਲੈਂਸ ਦੀ ਖਬਰ ਚੱਲਦੀ ਹੈਗੀ, ਉਹਦੇ ਪਹਿਲੀ ਕਮੈਂਟ ਮੇਰਾ ਪਿਆ ਜੀ, ਪੜ੍ਹ ਕੇ ਦੇਖ ਲਓ ਤੁਸੀਂ।
ਹੂੰ। ਠੀਕ ਹੈ ਜੀ, ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਮਤਲਬ ਅੱਜ ਵੀ ਆਪਣੀ ਗੱਲ ਤੇ ਖਰੇ ਉਤਰੇ ਹੋ।
ਹਾਂਜੀ, thank you sir, thank you ਤੁਹਾਡੇ ਆਈ ਵੀ ਚੈਨਲ ਲਈ ਤੁਸੀਂ ਸਾਡੇ ਲਈ ਪਹੁੰਚੇ।
ਠੀਕ ਹੈ, ਧੰਨਵਾਦ।
ਓਕੇ।